ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ vasda punjab tv, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਅੱਜ ਹਲਕਾ Faridkot ਦੇ ਜ਼ਿਲ੍ਹੇ ਮੋਗੇ ਪਹੁੰਚੇ ਹਾਂ। ਮੋਗੇ ਵਾਸੀਆਂ ਦੀ ਲੈਂਦੇ ਹਾਂ ਰਾਏ, ਕਿਹਨੂੰ ਜਿਤਾ ਕੇ ਹਲਕਾ Faridkot ਤੋਂ ਦਿੱਲੀ ਭੇਜਣਗੇ। ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਹਾਂਜੀ, ਵੋਟ ਪਾਵਾਂਗੇ ਕਾਂਗਰਸ ਨੂੰ।
ਵੋਟ ਕਿਹਨੂੰ ਪਾਓਗੇ? ਕਾਂਗਰਸ ਨੂੰ। ਕਾਂਗਰਸ ਤੋਂ ਕੌਣ ਹੈ ਇੱਥੇ?
ਕਾਂਗਰਸ ਤੋਂ ਹੈ।
ਕਾਂਗਰਸ ਦਾ ਉਮੀਦਵਾਰ ਕਿਹੜਾ ਵਾ?
ਕਾਂਗਰਸ ਦਾ ਉਮੀਦਵਾਰ ਹੈਗੀ ਆ ਕੁੜੀ ਸੂਦ।
ਅੱਛਾ, ਅਮਰਜੀਤ ਕੌਰ ਸਾਹਿਬ।
ਹਾਂ।
ਠੀਕ ਹੈ ਜੀ। ਆਂਟੀ, ਤੁਹਾਡੀ ਵੋਟ?
ਕਾਂਗਰਸ ਨੂੰ ਜੀ।
ਅੱਛਾ ਬਾਈ, ਤੁਹਾਡੀ ਵੋਟ? ਵੋਟ ਕਿਹਨੂੰ ਪਾਓਗੇ?
ਮਾਇਆ ਜਿਹੜਾ ਸਾਨੂੰ ਚੰਗਾ ਸਮਝੂਗਾ ਅਸੀਂ ਤਾਂ ਉਹਨੂੰ ਪਾਉਣੀ ਆ।
ਅੱਛਾ, ਠੀਕ ਹੈ ਜੀ।
ਐਰਕੀ ਪੈ ਦੇਣਾ, ਪਤਾ ਕਿੰਨਾ ਔਖੇ ਹੋਏ ਗਰੀਬ ਜਨਤਾ ਨੂੰ ਕੌਣ ਪੁੱਛਦਾ ਅੱਜ ਕੱਲ੍ਹ।
ਠੀਕ ਹੈ ਜੀ। ਆਓ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ ਲੋਕਾਂ ਦੀ ਰਾਏ, ਕਿਹਨੂੰ ਵੋਟ ਪਾਉਣਗੇ ਹਲਕਾ ਮੋਗਾ ਦੇ ਵਾਸੀ। ਸਰ, ਵੋਟ ਕਿਹਨੂੰ ਪਾਓਗੇ?
ਚੱਕਰੀ।
ਤੱਕੜੀ ਨੂੰ। ਅੱਛਾ ਜੀ। ਭਾਈ, ਤੁਹਾਡੀ ਵੋਟ ਕਿਹਨੂੰ ਪਾਓਗੇ?
ਅਜੇ ਸੋਚਿਆ ਨਹੀਂ ਵੀਰੇ।
ਸੋਚਿਆ ਨਹੀਂ? ਚਾਰ ਪੰਜ ਦਿਨ ਰਹਿ ਗਏ ਯਾਰ।
ਬਸ ਮੌਕੇ ਤੇ ਦੇਖਾਂ।
ਕਿਹੜੀ ਪਾਰਟੀ ਤੁਹਾਨੂੰ ਕੰਮ ਵਧੀਆ ਲੱਗਦੇ ਆ?
ਕੰਮ ਸਾਰੇ ਠੀਕ ਆ ਆਪੋ ਆਪਣੀ ਜਗ੍ਹਾ ਤੇ। ਹਾਂਜੀ।
ਆਓ ਭਾਈ, ਤੁਹਾਡੀ vote?
Personal matter.
ਹਾਂਜੀ, ਪਰਸਨਲ।
ਪਰਸਨਲ।
ਅੱਛਾ, ਠੀਕ ਹੈ ਜੀ। ਤੁਹਾਡੀ ਵੋਟ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਬਾਈ ਜੀ, ਕਾਂਗਰਸ ਨੂੰ ਸਰਕਾਰ ਨੂੰ ਵੋਟ ਪਾਵਾਂਗੇ।
ਕਾਂਗਰਸ ਨੂੰ।
ਹਾਂਜੀ।
ਠੀਕ ਹੈ ਜੀ।
ਕਿਉਂ?
ਕਾਂਗਰਸ ਦਾ ਜਿਹੜਾ ਪੁਰਾਣਾ ਐਮਪੀ ਰਿਹਾ ਵਾ ਇੱਥੇ, ਹਾਂ, ਮੁਹੰਮਦ ਸਿੱਦੀਕ, ਉਹਨੇ ਇੱਕ ਕੰਮ ਗਿਣਾ ਦਿਓ ਵਧੀਆ ਉਹਨਾਂ ਦਾ।
ਬਹੁਤ ਵਧੀਆ ਕੰਮ ਕੀਤੇ ਆ, ਆਉਂਦਾ ਰਿਓ।
ਕੋਈ ਇੱਕ ਗਿਣਾ ਦਿਓ।
ਪਿੰਡਾਂ ਵਾਸਤੇ ਬਹੁਤ ਪੈਸਾ ਲੈ ਕੇ ਆਂਦਾ ਸੀ, ਬਥੇਰੀਆਂ ਗ੍ਰਾਂਟਾਂ ਦਿੱਤੀਆਂ ਇਹਨਾਂ ਨੇ ਪਿੰਡਾਂ ਨੂੰ, ਬਹੁਤ ਦਿੱਤੀਆਂ ਜੀ।
ਫਿਰ ਉਹਨੇ ਟਿਕਟ ਕਿਉਂ ਕੱਟੀ ਗਈ ਇਸ ਵਾਰ?
ਟਿਕਟ ਤਾਂ ਇਹ ਆ ਵੀ ਇਹ ਉੱਤੇ ਹਾਈ ਕਮਾਂਡ ਦਾ ਹੁੰਦਾ ਵੀ ਉਹਨਾਂ ਦੇ ਆਪਣੇ ਹਿਸਾਬ ਨਾਲ ਟਿਕਟਾਂ ਦੇਣੀਆਂ ਹੁੰਦੀਆਂ ਹਰ ਵਾਰੀ। ਇਸ ਕਰਕੇ ਵੀ ਜੋ ਉਹਨਾਂ ਨੂੰ ਕੈਂਡੀਡੇਟ ਗਾਂਹ ਹੋਰ ਵਧੀਆ ਕੰਮ ਕਰਦਾ ਚੰਗਾ ਲੱਗਦਾ। ਜਿਵੇਂ ਤੁਸੀਂ ਆ, ਤੁਸੀਂ 12 ਪੜ੍ਹ ਚੜ੍ਹ ਘੱਟ ਤਾਂ ਨਹੀਂ ਪੜ੍ਹੇਗੇ। ਠੀਕ ਆ, ਅਗਲੀ ਯਾਰ ਤੁਹਾਨੂੰ ਨੌਕਰੀ ਕਿਹਨੂੰ ਦੇਣੀ ਹੈ? ਕਿਸੇ ਟਾਈਮ 10 ਪਾਸ ਨੂੰ ਦਿੱਤੀ ਜਾਂਦੀ ਹੈ, BA ਪਾਸ ਨੂੰ ਦਿੱਤੀ, ਤੁਹਾਨੂੰ ਕਿਉਂ ਨਹੀਂ ਦਿੱਤੀ ਜਾਂਦੀ ਦੁਬਾਰਾ? ਇਸ ਕਰਕੇ ਵੀ ਇਹ ਸਰਕਾਰਾਂ ਦੇ ਜਾਂ ਕੰਮਕਾਰ ਉਹ ਦੇਖਦੇ ਆ ਵੀ ਗਾਂਹ ਹੋਰ ਵਧੀਆ ਇੱਕ ਲੀਡਰ ਆਵੇ। ਹਰ ਇੱਕ ਇਹ ਨਹੀਂ ਵੀ ਇੱਕ ਨੂੰ ਟਿਕਟ ਹਰ ਵਾਰ ਦੇਈ ਜਾਈਏ। ਕਿਸੇ ਦੀ ਇਹ ਆਪਦੀ ਕੋਈ ਇਹ ਤਾਂ ਨਹੀਂ ਵੀ ਜਾਇਦਾਦ ਆ ਵੀ ਉਹਨੂੰ ਦੇਈ ਜਾਣੀ ਟਿਕਟ। ਹਰ ਵਾਰੀ ਹਰ ਬੰਦੇ ਨੂੰ ਨਵੇਂ ਨੂੰ ਦੇਣੀ ਚਾਹੀਦੀ ਕਿ ਗਾਂਹ ਮੌਕਾ ਹੋਰ ਆਵੇ ਤੇ ਵਧੀਆ ਹੋਰ ਕੰਮ ਹੋਣ ਵੱਧ ਚੜ੍ਹ ਕੇ।
ਭਾਈ, ਤੁਹਾਡੀ ਵੋਟ?
ਕਾਂਗਰਸ ਹੀ ਹੈ ਜੀ।
ਅੱਛਾ, ਕਾਂਗਰਸ ਨੂੰ। ਹੋਰ ਲੋਕਾਂ ਨਾਲ ਵੀ ਕਰਦੇ ਆ ਗੱਲਬਾਤ। ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਅਸੀਂ ਸ਼੍ਰੋਮਣੀ akali dal ਨੂੰ ਜੀ।
ਸ਼੍ਰੋਮਣੀ akali dal ਨੂੰ। ਇੱਕ ਕੋਈ ਕੰਮ ਵਧੀਆ ਕੰਮ ਕਰਾ ਦਿਓ ਉਹਨਾਂ ਦਾ ਕੀਤਾ ਹੋਇਆ।
ਸਰ ਜੀ, ਸੜਕਾਂ ਜੋ ਪੰਜਾਬ ਦੀਆਂ ਸ਼੍ਰੋਮਣੀ akali dal ਨੇ ਬਣਾਈਆਂ, ਜੋ ਪੰਜਾਬ ਦੀ ਖੇਤੀ ਦੇ ਮਸਲੇ ਹੱਲ ਕੀਤੇ ਸਾਰੇ ਸ਼੍ਰੋਮਣੀ akali dal ਨੇ ਕੀਤੇ। ਸ਼੍ਰੋਮਣੀ akali dal ਇੱਕ ਖੇਤਰੀ ਪਾਰਟੀ ਹੈ, ਉਹ ਪੰਜਾਬ ਦੇ ਮਸਲਿਆਂ ਨੂੰ ਹੱਲ ਦਿੱਲੀ ਦੇ ਵਿੱਚ ਕਰਵਾਉਣ ਦੇ ਲਈ ਜਾ ਰਹੀ ਹੈ। ਤੇ ਜਿਹੜੀਆਂ ਦੂਜੀਆਂ ਪਾਰਟੀਆਂ ਉਹ ਸਾਰੇ ਆਕਾ ਦਿੱਲੀ ਦੇ ਆ ਉਹਨਾਂ ਦੇ, ਕਾਂਗਰਸ ਹੋਈ ਭਾਵੇਂ ਭਾਜਪਾ ਹੋਈ ਚਾਹੇ ਇਹ aam aadmi party ਹੋਈ, ਇਹਨਾਂ ਦਾ ਕੋਈ ਪੰਜਾਬ ਦੇ ਵਿੱਚ ਆਧਾਰ ਹੈ ਨਹੀਂ। ਇਹ ਤਾਂ ਬਸ ਸੈਂਟਰ ਦੇ ਉੱਤੋਂ ਰਿਮੋਟ ਕੰਟਰੋਲ ਨਾਲ ਚੱਲਣ ਵਾਲੇ ਆ।
ਆਹ ਦੇ ਅੰਕਲ ਜੀ ਬੈਠੇ ਆ। ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਦੱਸਣਾ ਨਹੀਂ ਹੈਗਾ। ਕਿਹੜੀ ਪਾਰਟੀ ਤੁਹਾਨੂੰ ਕੰਮ ਵਧੀਆ ਲੱਗਦੇ ਪਏ ਆ?
ਸਾਨੂੰ ਸਾਰੇ ਵਧੀਆ ਲੱਗਦੇ, ਪਰ ਦੱਸਣਾ ਨਹੀਂ।
ਅੱਛਾ, ਸਾਰੇ ਕੰਮ ਵਧੀਆ। ਭਾਈ, ਤੁਹਾਡੀ ਵੋਟ?
ਗੁਪਤ ਹੀ ਆ ਵੀਰੇ।
ਅੱਛਾ, ਗੁਪਤ ਆ। ਕਈਆਂ ਨੇ ਇਹ ਗੁਪਤ ਰੱਖੀ ਹੋਈ ਹੈ ਕਿ ਆਪਣਾ ਹੱਕ ਆ ਵੀ ਕਿਸੇ ਨੂੰ ਦੱਸਣਾ ਨਹੀਂ ਦੱਸਣਾ। ਆ ਬਾਈ ਜੀ ਖੜੇ ਆ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਉਹ ਸਰ ਜੀ, ਮੈਨੂੰ ਐਨਕ ਲਾ ਲੈਂਦੇ ਇੱਕ ਮਿੰਟ, ਮੈਨੂੰ ਪਰਦਾ ਲਾ ਲੈਂਦੇ ਪਰਨਾ।
ਬਾਈ ਜੀ, ਵੋਟ ਕਿਹਨੂੰ ਪਾਓਗੇ?
ਅਸੀਂ ਸਰ ਜੀ ਆਮ ਆਦਮੀ ਨੂੰ ਪਾਵਾਂਗੇ।
ਅੱਛਾ ਜੀ।
ਹਾਂਜੀ।
ਕੋਈ ਇੱਕ ਕੰਮ ਵਧੀਆ ਗਿਣਾ ਦੋਨਾਂ ਦਾ।
ਸਰ, ਉਹਨਾਂ ਨੇ ਸਕੂਲਾਂ ਦੀ ਗੱਲ ਕੀਤੀ ਹੈ, ਮੈਡੀਕਲ ਦੀ ਗੱਲ ਕੀਤੀ ਹੈ, ਜਿਹੜੀ ਦਵਾਈਆਂ ਫ੍ਰੀ ਦੀ ਗੱਲ ਕੀਤੀ ਹੈ, ਵਧੀਆ ਸਕੂਲ ਬਣਾ ਰਹੇ ਹੈ, ਵਧੀਆ ਹਸਪਤਾਲ ਬਣਾ ਰਹੇ ਹੈ, ਜੋ ਕਾਰਪੋਰੇਸ਼ਨ ਦੀ ਉਹ ਵੀ ਵਧੀਆ ਕਰ ਰਹੇ ਹੈ। ਸਾਨੂੰ ਤਾਂ ਵਧੀਆ ਲੱਗ ਰਿਹਾ ਜੀ।
ਠੀਕ ਹੈ ਜੀ, ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਹਲਕਾ Faridkot ਦੇ ਵਾਸੀ ਜ਼ਿਲ੍ਹਾ ਮੋਗੇ ਦੇ ਨੇੜੇ ਕਿਹਨੂੰ ਜਿਤਾ ਕੇ ਇਸ ਵਾਰ ਐਮਪੀ ਬਣਾ ਕੇ ਦਿੱਲੀ ਭੇਜਣਗੇ। ਆਓ ਕਰਦੇ ਹਾਂ ਗੱਲਬਾਤ। ਕਿਉਂ aam aadmi party ਦੀ ਗੱਲ ਕਰ ਲਈ, aam aadmi party ਤੋਂ ਕਰਮਜੀਤ ਅਨਮੋਲ, ਬੀਜੇਪੀ ਦੀ ਗੱਲ ਕਰ ਲਈ, ਹੰਸਰਾਜ ਹੰਸ ਨੂੰ ਦਿੱਲੀ ਤੋਂ ਲਿਆ ਕੇ Faridkot ਤੇ ਹਲਕਾ Faridkot ਤੇ ਟਿਕਟ ਦਿੱਤੀ ਗਈ ਆ। ਸ਼੍ਰੋਮਣੀ akali dal ਦੀ ਗੱਲ ਕਰੀਏ ਰਜਿੰਦਰ ਸਿੰਘ ਤੇ ਕਾਂਗਰਸ ਦੀ ਗੱਲ ਕਰ ਲਈ ਅਮਰਜੀਤ ਕੌਰ ਸਾਹੋਕਿਆਂ ਨੂੰ ਟਿਕਟ ਦਿੱਤੀ ਗਈ ਆ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਭਾਈ, ਜਿਹੜਾ ਕੰਮ ਕਰੂਗਾ ਉਹਨੂੰ।
ਕਿਹਦੇ ਵਧੀਆ ਕੰਮ ਵਧੀਆ ਲੱਗਦਾ ਤੁਹਾਨੂੰ?
ਭਾਈ, ਕਾਂਗਰਸ ਪਾਰਟੀ ਦੇ।
ਕਾਂਗਰਸ ਦੇ। ਆਓ ਬਾਈ ਜੀ ਹੁਣੇ ਖੜੇ ਆ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟਾਂ ਤਾਂ ਵੀਰੇ ਵਿੱਚ ਹੀ ਆ ਸਾਰਾ ਕੁਝ ਹਲੇ ਯਾਰ।
ਕਿਹਨੂੰ ਪਾਓਗੇ ਫਿਰ ਵੀ?
ਐਕਟੀ ਜੇ ਵੇਖਿਆ ਜਾਵੇ ਤਾਂ ਕੰਮ ਓਨੇ ਹੋਏ ਨਹੀਂਗੇ।
ਹਾਂਜੀ।
ਅਸੀਂ ਸ਼ਾਇਦ akali dal ਨੂੰ ਪਾਈਏ ਵਾਪਸ, ਅਸੀਂ ਉੱਥੇ ਜਾਈਏ। ਹਾਂਜੀ।
ਤੁਹਾਡੀ ਵੋਟ ਬਾਈ?
ਆਪਾਂ ਪੰਜੇ ਨੂੰ ਪਾਵਾਂਗੇ।
ਅੱਛਾ, ਪੰਜੇ ਨੂੰ ਵੋਟ ਪਾਓਗੇ।
ਅਕਾਲੀ ਨੂੰ ਪਾਵਾਂਗੇ। ਅਕਾਲੀ।
ਕਾਂਗਰਸ ਨੂੰ?
ਅਕਾਲੀ।
akali dal ਨੂੰ। ਮੈਡਮ, ਤੁਹਾਡੀ ਵੋਟ?
ਮੇਰੀ ਬਣੀ ਨਹੀਂ।
ਅੱਛਾ, ਬਣੀ ਨਹੀਂ ਵੋਟ। ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ, ਜਾਣਦੇ ਆ ਹਲਕਾ Faridkot ਤੋਂ ਕਿਹਨੂੰ ਜਿਤਾ ਕੇ ਭੇਜਦੇ ਨੇ। ਸਰ, ਵੋਟ ਕਿਹਨੂੰ ਪਾਓਗੇ?
ਵੋਟ ਵੇਖਾਂਗੇ ਇਹਨੂੰ ਪਾਵਾਂਗੇ, ਵੇਖਾਂਗੇ, ਕਾਂਗਰਸ ਨੂੰ ਪਾਵਾਂਗੇ।
ਦੇਖਿਆ ਨਹੀਂ ਹੈਗਾ, ਕੁਝ ਦਿਨ ਹੀ ਬਾਕੀ ਨੇ, ਪਰ ਹਜੇ ਕਈਆਂ ਨੇ ਦੇਖ ਲਿਆ, ਕਈਆਂ ਨੇ ਦੇਖਣਾ ਵਾ। ਆਓ ਹੋਰ ਨਾਲ ਗੱਲਬਾਤ ਕਰਦੇ ਆ। ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਹਾਂਜੀ।
ਵੋਟ ਕਿਹਨੂੰ ਪਾਓਗੇ?
ਕਿਹਨੂੰ ਪਾਈਏ?
ਤੁਹਾਨੂੰ ਕਿਹਦੇ ਕੰਮ ਵਧੀਆ ਲੱਗਦੇ ਆ?
ਦੋ ਅਕਾਲੀਆਂ ਨੂੰ।
ਹਾਂਜੀ, akali dal ਨੂੰ। ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ। ਅੰਕਲ ਜੀ ਬੈਠੇ ਆ। ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ ਤੁਸੀਂ?
ਮੈਂ ਆਪਣੀ ਤਾਂ ਵੋਟ ਹੀ ਨਹੀਂ ਭਰਾਵਾ।
ਵੋਟ ਨਹੀਂ ਬਣੀ ਹੈਗੀ?
ਅਸੀਂ ਬਾਹਰੋਂ ਆਏ ਹਾਂ।
ਅੱਛਾ, ਬਾਹਰੋਂ ਆਏ ਹੋ, ਠੀਕ ਆ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਸਰਬਜੀਤ।
ਸਰਬਜੀਤ, ਕਾਰਨ?
ਬਾਹ ਕੌਮ ਨਾਲ।
ਅੱਛਾ, ਕੌਮ ਨਾਲ। ਬਾਈ ਜੀ, ਤੁਹਾਡੀ ਵੋਟ?
ਇਹ ਗੁਪਤ ਰੱਖਣਾ ਵਾ ਕੰਮ।
ਅੱਛਾ, ਤੁਹਾਨੂੰ ਕਿਹੜੀ ਪਾਰਟੀ ਦੇ ਜਾਂ ਕਿਹੜੀ ਸਰਕਾਰ ਦੇ ਕੰਮ ਵਧੀਆ ਲੱਗਦੇ ਆ? ਕਿਹੜਾ ਮਾਪਦੰਡ ਪਸੰਦ ਆ?
ਮੈਂ ਸਰਬਜੀਤ ਪਾਉਂਗਾ ਵੋਟ।
ਖਾਲੀ ਵੋਟ ਹੀ ਪਾਉਂਗੇ, ਸਿੱਖੀ ਸਰੂਪ ਚ ਵੀ ਆਉਂਗੇ ਨਾਲ?
ਆ ਜਾਵਾਂਗੇ।
ਸਿੱਖੀ ਸਰੂਪ ਚ ਵੀ ਆਉਣਗੇ ਵੋਟ ਦੇ ਨਾਲ ਨਾਲ, ਜੇ ਵੋਟ ਪਾਉਣਗੇ ਸਿੱਖੀ ਸਰੂਪ ਚ ਵੀ ਆਉਣਗੇ। ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ ਹਲਕਾ Faridkot ਵਾਸੀਆਂ ਦੀ ਕੀ ਆ ਰਾਏ, ਇਸ ਵਾਰ ਮੋਗੇ ਤੋਂ ਕਿਹਨੂੰ ਜਿਤਾਉਂਦੇ ਨੇ। ਆਦੇ ਅੰਕਲ ਜੀ ਬੈਠੇ ਆ। ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ? ਵੋਟ ਕਿਹਨੂੰ ਪਾਓਗੇ?
ਵੋਟ ਗੰਨਾ ਕਿਸਾਨ ਨੂੰ।
ਕਿਸਾਨ ਵਾਲਾ। ਉਮੀਦਵਾਰ ਦਾ ਨਾਮ ਕੀ ਹੈ ਜੀ?
ਰਾਜਵੀਰ ਖਾਲਸਾ।
ਅੱਛਾ, ਰਾਜਵੀਰ ਖਾਲਸਾ।
ਹਾਂ।
ਤੁਹਾਡੀ ਵੋਟ ਜੀ?
ਬਸ ਜਿਹਨੇ ਜਿਹੜੀ ਇਹਨੇ ਕਹਿਤੀ ਉਹੀ ਆਪਣੀ ਹੈ।
ਅੱਛਾ, ਤੁਹਾਡੀ ਵੀ ਰਾਜਵੀਰ ਖਾਲਸਾ ਨੂੰ। ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ ਕਿਹਨੂੰ ਪਾ ਕੇ ਵੋਟ ਹਲਕਾ Faridkot ਤੋਂ ਐਮਪੀ ਬਣਾਉਂਦੇ ਨੇ, ਦਿੱਲੀ ਭੇਜਦੇ ਨੇ। ਦੇਖਦੇ ਆ, ਇੱਕ ਪਾਸੇ ਕਰਮਜੀਤ ਅਨਮੋਲ aam aadmi party ਤੋਂ ਉਮੀਦਵਾਰ ਨੇ, ਦੂਜੇ ਪਾਸੇ ਗੱਲ ਕਰ ਲਈਏ ਬੀਜੇਪੀ ਦੀ ਗੱਲ ਲਈਏ ਹੰਸਰਾਜ ਹੰਸ ਦਿੱਲੀ ਤੋਂ ਲੈ ਕੇ। ਸਰ, ਵੋਟ ਕਿਹਨੂੰ ਪਾਓਗੇ? ਵੋਟ ਕਿਹਨੂੰ ਪਾਓਗੇ?
ਲੋਟ ਪਾ ਦਿਆਂਗੇ ਜਿਹੜਾ ਲੋਟ ਲੱਗਾ ਯਾਰ।
ਹਾਈ ਲੋਟ ਨਹੀਂ ਲੱਗਿਆ ਹੈਗਾ।
ਲੋਟ ਕਾਹਦਾ ਲੱਗਣਾ ਯਾਰ, ਅਪੀਲਾਂ ਕਰੀ ਜਾਂਦੇ, ਮਾਲ ਮੂਲ ਖਾਣੇ ਨਾਲ ਠੇਕੇ ਖੋਲਦਾ ਕੋਈ।
ਅੱਛਾ ਜੀ।
ਤੇ ਪਬਲਿਕ ਦੇ ਕੰਮ ਵੀ ਪਹਿਲਾਂ ਹੋਈ ਤੇ ਮਹੀਨਾ ਕੁ ਵਧੀਆ ਚੱਲਿਆ ਕੰਮ, ਸਾਲ ਕੁ ਤੋਂ ਬਾਅਦ ਉਹੀ ਫੇਰ ਹਾਲ ਹੋ ਗਿਆ।
ਅੱਛਾ, ਵੋਟ ਕਿਹਨੂੰ ਪਾਓਗੇ ਫਿਰ?
ਵੋਟ ਆਪਾਂ ਪਾ ਦਿਆਂਗੇ ਯਾਰ, ਕੀ ਪਾਸਾ ਪਲਟ ਲਾਂਗੇ।
ਕਿਹਨੂੰ ਪਾਓਗੇ ਨਾਮ?
ਆਹਾ ਹੰਸਰਾਜ ਨੂੰ।
ਹੰਸਰਾਜ ਨੂੰ। ਤੁਹਾਡੀ ਵੋਟ ਬਾਈ ਜੀ?
ਹੰਸਰਾਜ ਨੂੰ ਬਈ।
ਹੰਸਰਾਜ, ਕਾਰਨ?
ਹਾਂਜੀ।
ਕਾਰਨ?
ਕਾਰਨ ਬਈ ਮੋਦੀ ਵਧੀਆ ਬੰਦਾ, ਆਪਣੇ ਪੰਜਾਬ ਲਈ ਸੋਚਦਾ, ਠੀਕ ਆ, ਉਹਨਾਂ ਲਈ ਵੀ ਸੋਚਦਾ, ਬਿਹਾਰ ਵਾਲੇ ਵੀ, ਠੀਕ ਆ, ਕੋਈ ਉਹਨਾਂ ਲਈ ਵੋਟਾਂ ਪੈਂਦੀ ਆ।
ਹਾਂਜੀ।
ਐਤਕੀ ਫਿਰ ਵੀ ਉਹੀ ਬਣੂਗਾ, ਕਿਉਂਕਿ ਬਈ ਗੱਲ ਸੁਣ, ਪਹਿਲਾਂ ਮਿਲਦੀ ਹੁੰਦੀ ਸੀ 50 ਕਿਲੋ ਕਣਕ, ਠੀਕ ਆ, ਕਾਂਗਰਸ ਨੇ ਵੰਡੀ, ਅਕਾਲੀ ਨੇ ਵੰਡੀ, ਭਾਜਪਾ ਨੇ, ਹੁਣ ਵੀ ਮਿਲਦੀ 11 ਕਿਲੋ ਕਣਕ ਮਿਲਦੀ, 15 ਕਿਲੋ ਕਣਕ ਮਿਲਦੀ ਆ।
ਅੱਛਾ, ਠੀਕ ਹੈ। ਹਾਂਜੀ। ਅੱਛਾ ਜੀ।
ਤੇ ਮੋਦੀ ਉਧਰ ਭਗਵੰਤ ਮਾਨ ਨੂੰ ਵੱਧ ਕਣਕ ਭੇਜਦਾ ਤੇ ਉਹ ਆ ਕੇ ਘੱਟ ਘੱਟ ਦਿੰਦੇ ਆ ਜੀ।
ਚਲੋ ਦੇਖਦੇ ਆ ਇਸ ਵਾਰ ਹਲਕਾ ਨੌਜਵਾਨ ਦੇ, ਹਲਕਾ Faridkot ਦੇ ਵਾਸੀ ਕਿਹਨੂੰ ਵੋਟ ਪਾਉਣਗੇ। ਆਲੇ ਬਾਈ ਜੀ ਆ ਗਏ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਵੋਟ ਜੀ ਪਾਵਾਂਗੇ ਆਪਾਂ ਜਿਹੜਾ ਚੰਗਾ ਲੱਗਿਆ।
ਕਿਹੜਾ ਚੰਗਾ ਲੱਗ ਕਿਹੜਾ ਚੰਗਾ ਲੱਗਦਾ?
ਮਨ ਨਹੀਂ ਬਣਾਇਆ। ਦੇਖੋ ਜੀ, ਅਕਾਲੀ ਕਾਂਗਰਸ ਨਾਲੋਂ ਹਲੇ ਤੱਕ ਤਾਂ ਇਹ ਭਗਵੰਤ ਮਾਨ ਦੀ ਸਰਕਾਰ ਬਹੁਤ ਵਧੀਆ।
ਹਾਂਜੀ।
ਅਸੀਂ ਕਰਦੇ ਹਾਂ ਖੇਤੀਬਾੜੀ ਤੇ ਲਾਈਟ ਜਦੋਂ ਮਰਜ਼ੀ ਜਾ ਕੇ ਆਟੋਮੈਟਿਕ ਛੱਡ ਲਗੇ ਤੇ ਮੋਟਰ ਉਹਦੀ ਧਾਰ ਮਾਰਦੀ ਆ ਖੇਲ ਚੋਂ ਬਾਹਰ।
ਅੱਛਾ ਜੀ। ਅੱਛਾ ਜੀ। ਤੇ ਹਜੇ ਵੀ ਮਨ ਨਹੀਂ ਬਣਿਆ ਤੁਹਾਡਾ ਵੋਟ ਪਾਉਣ ਦਾ?
ਤੁਸੀਂ ਹੁਣ ਸਮਝ ਤਾਂ ਗਏ ਆ।
ਤੁਹਾਡੀ ਵੋਟ ਕਿਹਨੂੰ ਫਿਰ?
ਆਪਣੀ ਭਗਵੰਤ ਮਾਨ ਨੂੰ।
ਭਗਵੰਤ ਮਾਨ। ਬਾਈ, ਵੋਟ ਕਿਹਨੂੰ ਪਾਓਗੇ?
aam aadmi party.
ਕਾਰਨ?
ਕਾਰਨ ਸਭ ਕੋ ਫ੍ਰੀ ਹੈ।
ਅੱਛਾ ਜੀ।
ਇਸ ਲਈ ਸਭ ਨੂੰ ਪਾਵਾਂਗੇ ਅਸੀਂ, ਸਭ ਕੋ ਫ੍ਰੀ ਹੈ।
ਅੱਛਾ, ਠੀਕ ਹੈ ਜੀ। ਆਹ ਤੇ ਹੋਰ ਲੋਕਾਂ ਦੇ ਵੀ ਅੰਦਰ ਬੈਠੇ ਆ। ਬਾਈ, ਵੋਟ ਕਿਹਨੂੰ ਪਾਓਗੇ?
ਭਾਈ ਸਰਬਜੀਤ ਸਿੰਘ।
ਕਾਰਨ?
ਕਾਰਨ ਉਹਦਾ ਪਿਤਾ ਬੇਅੰਤ ਸਿੰਘ ਦਾ ਮੁੰਡਾ, ਤਾਂ ਕਰਕੇ ਬੇਅੰਤ ਸਿੰਘ ਦਾ ਮੁੰਡਾ।
ਠੀਕ ਹੈ ਜੀ। ਬਾਈ, ਤੁਹਾਡੀ vote?
Aam Aadmi Party.
Aam Aadmi Party. ਆ ਬਾਈ ਮਗਰ ਖੜਾ। ਬਾਈ, ਵੋਟ ਕਿਹਨੂੰ ਪਾਏਗਾ?
Aam Aadmi party.
Aam Aadmi party ਨੂੰ। aam aadmi party ਨੂੰ। ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਲਕਾ ਮੋਗਾ ਦੇ ਵਾਸੀ ਇਸ ਵਾਰ ਕਿਹਨੂੰ ਜਿਤਾ ਕੇ ਦਿੱਲੀ ਭੇਜਦੇ ਨੇ? ਇੱਕ ਪਾਸਿਓਂ aam aadmi party ਦੀ ਗੱਲ ਕਰ ਲਈਏ, ਕਰਮਜੀਤ ਅਨਮੋਲ ਜੀ ਨੇ, ਬੀਜੇਪੀ ਤੋਂ ਹੰਸਰਾਜ ਹੰਸ ਨੇ, ਮੌਜੂਦਾ ਐਮਪੀ ਜਿਹੜੇ ਦਿੱਲੀ ਨੇ, ਦਿੱਲੀ ਤੋਂ Faridkot ਪਹੁੰਚੇ ਨੇ। ਜੇ akali dal ਦੀ ਕਰ ਲਈਏ ਅਮਰਜੀਤ ਸਿੰਘ ਜੀ, ਤੇ ਕਾਂਗਰਸ ਦੀ ਗੱਲ ਕਰ ਲਈਏ ਬੀਬੀ ਅਮਰਜੀਤ ਕੌਰ ਸਾਹੋਕੇ ਇਸ ਵਾਰ ਚੋਣ ਮੈਦਾਨ 'ਚ ਉਤਰੇ ਨੇ। ਇਸ ਦੂਜੇ ਪਾਸੇ ਨਾਲ ਦੇ ਨਾਲ ਸਰਬਜੀਤ ਸਿੰਘ ਖਾਲਸਾ, ਜਿਹੜੇ ਕਿ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੇ, ਉਹ ਵੀ ਚੋਣ ਮੈਦਾਨ 'ਚ ਉਤਰ ਚੁੱਕੇ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਦੇਖਦੇ ਹਾਂ ਹਲਕਾ Faridkot ਦੇ ਲੋਕ ਕਿਹਨੂੰ ਵੋਟ ਪਾਉਂਦੇ ਨੇ। ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ?
ਵੀਰ ਜੀ, ਕਿਸੇ ਹੋਰ ਸਵਾਲ ਲੈ ਲਓ, ਸਾਡੇ ਕੀ ਲੈਣਾ? ਸਭ ਦਾ ਰੱਬ ਦਾ ਇੱਕੋ ਹੀ ਹਿਸਾਬ ਦਾ ਲੱਗਦੀ ਹੈ।
ਅੱਛਾ ਜੀ।
ਜੇ ਸਹੀ ਪੁੱਛਦੇ ਨਾ, ਅਸੀਂ ਬੁੱਕ ਕਰਵਾ ਲਏ ਆ।
ਬੁੱਕ ਕਰਾ ਲਿਆ aam aadmi party.
ਅੱਛਾ, aam aadmi party
book ਕਰਵਾ ਲਏ ਆ ਅਸੀਂ।
ਕਰਵਾ ਲਿਆ, ਠੀਕ ਹੈ ਜੀ, ਠੀਕ ਆ। ਆਮ ਆਦਮੀ ਹਾਂਜੀ।
ਦਿਲ ਮੰਨਦੇ ਆ। ਜੇ ਅੱਜ ਤੱਕ ਕਿਸੇ ਨੇ ਕਿਸੇ ਨਾਲ ਕਾਂਗਰਸ ਨੇ ਨਾ badal ਨੇ ਧਿਆਨ ਦਿੱਤਾ। ਜਦੋਂ 12 ਰੁਪਏ ਲੋਡ ਪੈਂਦਾ ਸੀ, ਬੁਖਾਰ ਚੜ੍ਹ ਜਾਂਦਾ ਸੀ ਸਾਨੂੰ ਪੈਂਦਾ ਸੀ, ਗਰਮੀ ਹੁੰਦਾ ਬਾਹਰ ਬਿੱਲ ਹੀ ਬਾਹਰ ਬਿੱਲ ਪੜ ਜਾਂਦਾ ਸੀਗਾ, ਤੇ ਅੱਜ ਸਾਨੂੰ ਫ੍ਰੀ ਬਿੱਲ ਮਿਲ ਰਿਹਾ ਹੈ। ਆਪਾਂ ਕਿਉਂ ਗੱਲ ਸੁੱਟਾਂਗੇ? ਜੋ ਬੰਦਾ ਇੰਨਾ ਬੰਦਾ ਸ਼ੁੱਧ ਬਣਿਆ ਬੰਦਾ ਮਿਲਿਆ, ਆਪਾਂ ਕਿਵੇਂ ਕਵਾਂਗੇ? ਇਸ ਕਰਕੇ ਕੰਮ ਵਧੀਆ ਹੈ। ਹਰ ਦਵਾਈਆਂ ਜਾਓ ਫ੍ਰੀ ਮਿਲ ਰਹੀ ਹੈ, ਬੱਚੇ ਸਕੂਲ ਪੜ੍ਹਨ ਦੇ ਫ੍ਰੀ ਮਿਲ ਰਹੇ ਹੈ, ਹਰ ਵੈਰਾਈਟੀ ਬਹੁਤ ਮਿਲ ਰਹੀ ਹੈ। ਹਰ ਚੀਜ਼ ਬੱਚੇ ਪੜ੍ਹਨ ਵਾਸਤੇ ਔਰ ਚੀਜ਼ ਦਾ ਡਾਕਟਰ ਜੋ ਦੋਨੋਂ ਫ੍ਰੀ ਮਿਲ ਰਹੀ ਹੈ, ਹਰ ਫੈਸਿਲਿਟੀ ਬਹੁਤ ਮਿਲ ਰਹੀ ਸਾਨੂੰ।
ਠੀਕ ਹੈ ਜੀ, ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ, ਜਾਣਦੇ ਆ ਹਲਕਾ Faridkot ਦੇ ਲੋਕਾਂ ਦੀ ਕੀ ਆ ਰਾਏ। ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਹਾਂਜੀ, ਵੋਟ ਐਤਕੀ ਪਾਵਾਂਗੇ ਕਾਂਗਰਸ ਨੂੰ।
ਕਾਂਗਰਸ ਨੂੰ। ਹਾਂਜੀ, ਕਾਂਗਰਸ ਨੂੰ ਵੋਟ ਪਾਉਣਗੇ ਅੰਕਲ ਜੀ। ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ। ਆਂਟੀ ਚਲੀ ਗਈ ਤੇ ਦੇਖਦੇ ਆ ਗੱਲਬਾਤ ਕਰਕੇ ਕਿਹਨੂੰ ਵੋਟ ਪਾਉਣਗੇ ਇਸ ਵਾਰ ਹਲਕਾ ਮੋਗਾ ਦੇ ਵਾਸੀ। ਭਾਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਆਮ ਆਦਮੀ ਨੂੰ।
aam aadmi party ਨੂੰ। ਆ ਬਾਈ ਖੜਾ। ਬਾਈ, ਵੋਟ ਕਿਹਨੂੰ ਪਾਏਗਾ ਇਸ ਵਾਰ?
ਅਕਾਲੀਆਂ ਨੂੰ ਵੀਰੇ।
ਅਕਾਲੀਆਂ ਨੂੰ। ਬਾਈ, ਤੁਹਾਡੀ ਵੋਟ?
ਕਿਸੇ ਨੂੰ ਨਹੀਂ।
ਅੱਛਾ, ਕਿਸੇ ਨੂੰ ਵੀ ਨਹੀਂ। ਆਓ ਹੋਰ ਲੋਕਾਂ ਨਾਲ ਵੀ ਜਾਣਦੇ ਆ, ਕਰਦੇ ਆ ਗੱਲਬਾਤ। ਸਰ, ਵੋਟ ਕਿਹਨੂੰ ਪਾਓਗੇ?
ਸਿਮਰਜੀਤ ਸਿੰਘ ਖਾਲਸਾ ਜੀ ਨੂੰ।
ਅੱਛਾ, ਸਰਬਜੀਤ ਸਿੰਘ ਖਾਲਸਾ।
ਹਾਂਜੀ।
ਬਾਈ, ਤੁਹਾਡੀ ਵੋਟ?
ਸਰਜੀਤ ਸਿੰਘ ਖਾਲਸਾ।
ਹਾਂ, ਤੁਹਾਡੀ। ਠੀਕ ਹੈ ਜੀ। ਹੋਰ ਲੋਕਾਂ ਨਾਲ ਕਰਦੇ ਆ ਗੱਲਬਾਤ, ਜਾਣਦੇ ਆ ਲੋਕਾਂ ਦੇ ਕੀ ਆ ਰਾਏ, ਕਿਹਨੂੰ ਜਿਤਾ ਕੇ ਦਿੱਲੀ ਭੇਜਦੇ ਨੇ ਇਸ ਵਾਰ ਹਲਕਾ Faridkot ਦੇ। ਭਾਈ ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ?
ਸਰ, ਅਜੇ ਕੋਈ ਪਾਰਟੀਆਂ ਦਾ ਪਤਾ ਲੱਗ ਨਹੀਂ ਰਿਹਾ।
ਅੱਛਾ ਜੀ।
ਜਿੱਥੇ ਕੋਈ ਮਨ ਹੋਇਆ ਪਾ ਦਿਆਂਗੇ ਜੀ।
ਅੱਛਾ, ਮਨ ਬਣਿਆ ਨਹੀਂ ਹੈਗਾ। ਤੁਹਾਨੂੰ ਕਿਹੜੀ ਸਰਕਾਰ ਦੇ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਦੇਖੋ ਸਰ, ਪਾਰਟੀਆਂ ਤਾਂ ਸਾਰੀਆਂ ਹੀ ਵਧੀਆ ਜੀ।
ਹਾਂਜੀ।
ਠੀਕ ਆ, ਕੰਮਾਂ ਦੇ ਹਿਸਾਬ ਨਾਲ।
ਹਾਂਜੀ।
ਤੇ ਬਾਕੀ ਆਉ ਜਦੋਂ ਮਨ ਮੰਨਿਆ ਪਾਵਾਂਗੇ ਜੀ ਵੋਟ।
ਤੁਹਾਡੀ ਵੋਟ?
ਬਾਕੀ ਜਿੱਥੇ ਕਹੋਗੇ ਉੱਥੇ ਹੀ ਪਾ ਦੇਣੀ, ਜਿੱਥੇ ਸਾਡੇ ਪ੍ਰਧਾਨ ਨੇ ਕਹਤਾ ਉੱਥੇ ਹੀ ਪਾ ਦੇਣੀ ਆ।
ਅੱਛਾ ਜੀ, ਆਏ ਤੁਸੀਂ ਸੋਚਿਆ ਨਹੀਂਗਾ?
ਨਹੀਂ, ਪਾਰਟੀਆਂ ਵਧੀਆ ਲੱਗਦੀਆਂ, ਪਰ ਕੰਮ ਕਰਨ ਵਾਲਾ ਬੰਦਾ ਜੇ ਵੀ ਦੇਖਣਾ ਵੀ ਕੰਮ ਕਿਹੜਾ ਕਰ ਰਿਹਾ ਯਾਰ ਬੰਦਾ, ਕਿਹੜਾ ਸਿਰੇ ਲਾ ਰਿਹਾ।
ਠੀਕ ਹੈ ਜੀ।
ਵੀ ਲਫੇ।
ਬਾਈ, ਤੁਹਾਡੀ ਵੋਟ?
ਆਪਣੀ ਬਣੀ ਨਹੀਂ ਬਈ ਹਜੇ।
ਬਣੀ ਨਹੀਂ ਹੈਗਾ। ਬਾਈ, ਤੇਰੀ ਵੋਟ ਬਣ ਗਈ? ਕਿਹਨੂੰ ਪਾਏਗਾ ਫਿਰ?
ਆਪਾਂ ਭਾਈ ਜਿਹੜਾ ਕੰਮ ਵਧੀਆ ਕਰਦੇ ਆਪਾਂ ਉਹਨਾਂ ਨੂੰ।
ਕੌਣ ਵਧੀਆ ਕਰਦਾ?
ਭਾਈ bhagwant mann ਜੀ।
ਭਗਵੰਤ ਮਾਨ ਕੰਮ ਵਧੀਆ ਕਰਦਾ ਵਾ। ਉਹਦੇ ਬਾਈ ਮਗਰ ਹੱਸਦਾ, ਉਹਨੂੰ ਪੁੱਛਦੇ ਆ। ਬਾਈ, ਵੋਟ ਕਿਹਨੂੰ ਪਾਏਗਾ ਇਸ ਵਾਰ?
ਐ ਥੋੜਾ ਬਾਈ ਦੱਸਾਂਗੇ।
ਤੁਹਾਨੂੰ ਕਿਹੜੀ ਸਰਕਾਰ ਦੇ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਪਾਰਟੀ ਵਧੀਆ, ਮੋਦੀ ਪਾਰਟੀ ਵਧੀਆ ਯਾਰ।
ਕਿਹੜੀ ਪਾਰਟੀ ਵਧੀਆ?
ਮੋਦੀ ਭਾਜਪਾ ਵਧੀਆ ਹੈ।
ਤੁਹਾਡੀ ਵੋਟ ਫਿਰ ਕਿਹਨੂੰ?
ਨਹੀਂ, ਇਹ ਨਹੀਂ ਦੱਸੀਦਾ ਹੁੰਦਾ।
ਅੱਛਾ।
ਹਾਂ, ਇਹ
ਕਿਹੜੇ ਮਾਪਦੰਡ ਤਹਿ ਕਰੋਗੇ ਵੋਟ ਪਾਉਣੀ ਆ ਕਿਹਨੂੰ ਕਿਹਨੂੰ, ਕਿਹੜੀ ਪਾਰਟੀ ਨੂੰ ਵੋਟ ਪਾਉਣੀ ਆ ਤੁਸੀਂ?
ਬਾਈ ਐ ਥੋੜਾ ਤੈਨੂੰ ਲਾਈਵ ਦੱਸਾਂਗੇ ਯਾਰ।
ਅੱਛਾ, ਅਜੇ ਬਾਈ ਨੇ ਦੱਸਣਾ ਨਹੀਂ ਹੈਗਾ, ਪਰ ਗੱਲਾਂ ਗੱਲੇ ਦੱਸਦਾ ਵੀ ਮੈਂ ਵੋਟ ਪਾਉਣੀ ਕਿਹਨੂੰ ਆ। ਸਰ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ ਬਾਈ ਨੇ ਦੱਸਤਾ। ਦੇਖਦੇ ਆ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ ਹਲਕਾ Faridkot ਦੇ ਜ਼ਿਲ੍ਹੇ ਮੋਗੇ ਵਾਸੀਆਂ ਦੇ ਕੀ ਆ ਰਾਏ, ਕਿਹਨੂੰ ਜਿਤਾ ਕੇ ਇਸ ਵਾਰ ਐਮਪੀ ਬਣਾ ਕੇ ਦਿੱਲੀ ਭੇਜਣਗੇ। ਆਓ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਲੋਕਾਂ ਦੀ ਕੀ ਆ ਰਾਏ। ਆਦੇ ਅੰਕਲ ਜੀ, ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਕਾਂਗਰਸ ਨੂੰ।
ਕਾਂਗਰਸ ਨੂੰ। ਵੋਟ ਕਾਂਗਰਸ ਨੂੰ ਕਿ akali dal ਬੀਜੇਪੀ ਨੂੰ?
ਕਾਂਗਰਸ ਨੂੰ।
ਤੁਹਾਡੀ ਵੋਟ ਭਾਈ ਜੀ?
akali dal.
akali dal. akali dal ਸਰਕਾਰ ਦੇ ਕੋਈ ਕੰਮ ਵਧੀਆ ਗਿਣਾ ਦਿਓ ਸਾਨੂੰ।
ਕੰਮ ਵਧੀਆ ਰਿਹਾ akali dal.
ਕੋਈ ਇੱਕ ਗਿਣਾ ਦਿਓ ਸਾਨੂੰ।
ਚਿੱਟਾ ਸਾਰਾ ਜੀ ਉਹਨਾਂ ਨੇ ਪੰਜਾਬ।
ਇਹ ਪ੍ਰਾਪਤੀ ਹੈ ਕਿ ਕੀ ਆ?
ਇਹ ਜੀ ਵਧੀਆ, ਜਿਹੜੀ ਆਉਣ ਵਾਲੀ ਨਸਲ ਖਤਮ ਹੁੰਦੀ ਪਈ ਹੈ ਜੀ।
ਹਾਂਜੀ, ਅੰਕਲ ਜੀ ਖੜੇ।
ਵਧੀਆ।
ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਵੋਟ ਪਾਵਾਂਗੇ ਜੀ ਪੰਜੇ ਨੂੰ।
ਅੱਛਾ, ਪੰਜੇ ਨੂੰ। ਆਹ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ ਕੀ ਆ ਰਾਏ। ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ?
ਗੰਨੇ ਵਾਲੇ ਨੂੰ ਜੀ।
ਗੰਨੇ ਵਾਲਾ ਕੌਣ ਉਮੀਦਵਾਰ ਆ?
ਹਾਂਜੀ, ਆ ਰਹੇ ਆ ਫਿਰ ਆਪਾਂ ਪੈਸੇ ਦੇ।
ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਅਸੀਂ ਤਾਂ ਕਿਸੇ ਨੂੰ ਨਹੀਂ ਪਾਣੀ ਜੀ।
ਕਿਉਂ ਜੀ?
ਅਸੀਂ ਫਰੀ ਆ, ਸਭ ਚੋਰ ਹੀ ਨੇ।
ਅੱਛਾ ਜੀ।
ਹਾਂਜੀ।
ਠੀਕ ਆ, ਹੋਰ ਲੋਕਾਂ ਨਾਲ ਜਾਣਦੇ ਆ, ਗੱਲਬਾਤ ਕਰਦੇ ਆ ਕਿਹਨੂੰ ਪਾਉਣਗੇ ਵੋਟ। ਭਾਈ, ਵੋਟ ਕਿਹਨੂੰ ਪਾਓਗੇ?
ਪੰਜੇ ਨੂੰ ਜੀ।
ਅੱਛਾ, ਪੰਜੇ ਨੂੰ। ਤੁਹਾਡੀ ਵੋਟ ਬਾਈ ਜੀ?
ਪੰਜੇ ਨੂੰ।
ਕਾਰਨ?
ਬਾਈ ਪੰਜਾ ਹੀ ਪੰਜਾ ਜੀ।
ਅੱਛਾ, ਪੰਜਾ ਹੀ ਪੰਜਾਬ। ਵੋਟ ਕਿਹਨੂੰ ਪਾਏਗਾ?
ਹੈ?
ਵੋਟ ਕਿਹਨੂੰ ਪਾਏਗਾ?
ਵੋਟ ਬਾਈ ਆਪਦੇ ਪੰਥ ਨੂੰ ਪਾਵਾਂਗੇ ਆਪਾਂ।
ਕਿਹੜੇ ਪੰਥ ਨੂੰ?
ਖਾਲਸੇ ਨੂੰ, ਭਾਈ ਸਰਬਜੀਤ ਸਿੰਘ ਨੂੰ।
ਕੱਲੀ ਵੋਟ ਹੀ ਪਾਉਣੀ ਹੈ ਕਿ ਕਿਸ ਸਰੂਪ ਚ ਵੀ ਹੋਣਾ?
ਬਾਈ ਇੱਥੋਂ ਜ਼ਮੀਰ ਤੋਂ ਪਾਉਣੀ ਆ ਵੋਟ। ਬਦਲਾਅ ਆਪਾਂ ਝਾੜੂ ਦਾ ਵੀ ਲਿਆਂਦਾ ਸੀ, ਸਾਰੀਆਂ ਸਰਕਾਰਾਂ ਵੇਖ ਲਈਆਂ ਨਾ, ਕਹਿਣੇ ਕੀਤਾ ਇਹਨੇ ਤਾਂ ਜਮਾਂ ਹੀ ਬੇੜਾ ਗਰਕ ਕਰਤਾ। ਆਪਾਂ ਵੀਰੇ ਵੋਟ ਪਾਵਾਂਗੇ ਆਪਦੇ ਪੰਥ ਨੂੰ, ਆਪਦੀ ਕੌਮ ਨੂੰ, ਤੇ ਕੌਮ ਪਿੱਛੇ ਸਾਰਿਆਂ ਨੂੰ ਇਹ ਅਪੀਲ ਆ ਵੀ ਪਾਓ, ਆਪਦੇ ਪੰਥ ਮਗਰ ਤੁਰਨਾ ਚਾਹੀਦਾ ਵੀਰੇ। ਆਪਣੇ ਉਹ ਨਾ ਕਹਿੰਦੇ ਵੀ ਪਾਣੀ ਚੈੱਕ ਕਰ ਕਰਕੇ ਵੇਂਦੇ ਪਏ ਨੇ, ਆਪਦੇ ਪੰਥ ਮਗਰ ਖੜੋ, ਚੰਗੀ ਗੱਲ ਆ। ਆਜ਼ਾਦ ਖੜੇ ਆ ਬੰਦੇ ਆਪਣੇ, ਝੋਟਾ ਖੜਾ ਇੱਕ khadoor sahib ਵਾਲਾ, ਉਹ ਤਾਂ ਜਿੱਤੇਗਾ ਭਾਰੀ ਵੋਟ ਨਾਲ।
ਠੀਕ ਹੈ।
ਪਰ ਕੋਈ ਨਹੀਂ, ਸਮਾਂ ਬਦਲੇਗਾ ਹੌਲੀ ਹੌਲੀ।
ਆਵੇ ਬਾਈ ਜੀ, ਵੋਟ ਕਿਹਨੂੰ ਪਾਓਗੇ?
ਵੋਟ ਵੀਰੇ ਭਾਜਪਾ ਨੂੰ ਪਾਵਾਂਗੇ ਜੀ।
ਅੱਛਾ ਜੀ।
ਭਾਜਪਾ ਨੂੰ ਪਾਵਾਂਗੇ ਜੀ।
ਭਾਈ, ਤੁਹਾਡੀ ਵੋਟ?
ਸਰਬਜੀਤ ਸਿੰਘ ਖਾਲਸਾ।
ਕਾਰਨ?
ਖਾਲਸਾ ਪੰਥ ਦੇ।
ਅੱਛਾ ਜੀ, ਪੰਥ ਨੂੰ ਵੋਟ ਪਾਉਣੀ ਹੈ। ਇਹਨਾਂ ਦਾ ਭਾਈ ਦਾ ਬਿਆਨ ਹੈ, ਪੰਥ ਨੂੰ ਵੋਟ ਪਾ ਕੇ ਇਸ ਵਾਰ ਸਰਬਜੀਤ ਖਾਲਸਾ ਜਿਹੜੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ, ਉਹਨਾਂ ਨੂੰ ਵੋਟ ਪਾਉਣਗੇ। ਭਾਈ ਜੀ, ਤੁਹਾਡੀ ਵੋਟ?
ਹਾਂਜੀ।
ਵੋਟ ਕਿਹਨੂੰ ਪਾਓਗੇ ਇਸ ਵਾਰ?
ਕਰਮਜੀਤ ਅਨਮੋਲ ਨੂੰ।
ਕਰਮਜੀਤ ਅਨਮੋਲ ਨੂੰ। ਭਾਈ, ਤੁਹਾਡੀ ਵੋਟ?
ਵੋਟ ਆਪਾਂ ਪਾਤੀ ਮੋਦੀ ਨੂੰ।
ਅੱਛਾ, ਮੋਦੀ ਨੂੰ ਵੋਟ ਪਾਤੀ ਬਾਈ ਉਹਨਾਂ ਨੇ ਪਾਉਣੀ ਆ।
ਕੀ ਹੋਇਆ?
ਦੇਖਦੇ ਆ। ਭਾਈ, ਵੋਟ ਕਿਹਨੂੰ ਪਾਓਗੇ ਇਸ ਵਾਰ?
ਜਿਹਨੂੰ ਮਰਜ਼ੀ ਪਾ ਦਾਂਗੇ ਜਾਂ ਚੰਗਾ ਲੱਗੂ।
ਅੱਛਾ, ਠੀਕ ਆ। ਇਹ ਕਈਆਂ ਨੂੰ ਚੰਗਾ ਲੱਗਿਆ ਤੇ ਕਈ ਨਹੀਂ ਲੱਗਿਆ। ਸਰ, ਵੋਟ ਕਿਹਨੂੰ ਪਾਓਗੇ?
ਹਾਂਜੀ, aam aadmi party.
ਅੱਛਾ, aam aadmi party ਨੂੰ। ਭਾਈ, ਵੋਟ ਕਿਹਨੂੰ ਪਾਓਗੇ?
ਸਰਬਜੀਤ ਨੂੰ।
ਹਾਂਜੀ?
ਸਰਬਜੀਤ ਨੂੰ।
ਸਰਬਜੀਤ ਖਾਲਸਾ ਨੂੰ। ਤੁਹਾਡੀ ਵੋਟ ਜੀ?
ਅਕਾਲੀ ਪਾਰਟੀ ਜੀ।
ਅਕਾਲੀ ਪਾਰਟੀ, akali dal ਨੂੰ ਵੋਟ ਪਾਵਾਂਗੇ। ਆਹ ਬਾਈ ਜੀ ਖੜੇ ਆ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਆਪਾਂ ਵੋਟ ਪਾਵਾਂਗੇ ਜੀ, ਸਹੀ ਮਿਹਨਤ ਅਸੀਂ ਅਕਾਲੀਆਂ ਨੂੰ ਪਾਈ, ਹੁਣ ਵੀ ਅਕਾਲੀਆਂ ਨੂੰ ਹੀ ਪਾਉਣੀ।
ਅੱਛਾ, ਹੁਣ ਵੀ ਅਕਾਲੀ ਨੂੰ ਪਾਉਣੀ ਆ, ਪਹਿਲਾਂ ਵੀ ਅਕਾਲੀ ਨੂੰ ਪਾਈ ਆ। ਸਰ, ਤੁਹਾਡੀ ਵੋਟ?
ਆਪਾਂ ਕਿਸੇ ਨੂੰ ਨਹੀਂ ਪਾਉਣੀ।
ਅੱਛਾ, ਤੁਸੀਂ ਕਿਸੇ ਨੂੰ ਨਹੀਂ ਪਾਉਣੀ ਹੈਗੀ। ਆਹ ਭਾਜੀ ਖੜੇ। ਭਾਈ, ਤੁਹਾਡੀ ਵੋਟ ਕਿਹਨੂੰ ਪਾਓਗੇ?
ਹਾਂਜੀ, ਅਕਾਲੀਆਂ ਨੂੰ।
akali dal ਵਾਲਿਆਂ ਨੂੰ। ਠੀਕ ਹੈ, ਠੀਕ ਆ। ਆਓ ਅੰਕਲ, ਤੁਹਾਡੀ ਵੋਟ?
ਝਾੜੂ ਨੂੰ।
ਕਾਰਨ?
ਵਧੀਆ ਪਾਵਾਂਗੇ।
ਭੱਜਦੇ ਕਿਉਂ?
ਹਾਂਜੀ?
ਭੱਜਦੇ ਕਿਉਂ?
ਭੱਜਦੇ ਤਾਂ ਨਹੀਂ, ਆਜੋ ਦੱਸੋ, ਆਜੋ ਆਜੋ ਦੱਸੋ।
ਹਾਂ, ਦੱਸੋ ਤੁਸੀਂ।
ਵੋਟ ਕਿਹਨੂੰ ਪਾਓਗੇ?
ਵੋਟ ਤੇ ਜਿਹੜੀ ਮਾਲਕ ਸਰਕਾਰ ਕੰਮ ਕਰਦੀ ਅੱਗੇ, ਉਹਨੂੰ ਪਾਣੇ ਆ।
ਕਿਹੜੀ ਸਰਕਾਰ ਕੰਮ ਕਰਦੀ ਹੈ ਵਧੀਆ ਲੱਗਦਾ ਜੀ?
ਹੈਂ?
ਜਿਹੜੀ ਸਰਕਾਰ ਦਾ, ਕਿਹੜੀ ਪਾਰਟੀ ਤੁਹਾਨੂੰ ਕੰਮ ਵਧੀਆ ਲੱਗਦਾ?
ਵਧੀਆ ਮੋਦੀ ਦਾ ਲੱਗਦਾ ਕੰਮ।
ਮੋਦੀ ਸਰਕਾਰ ਦੇ ਕੋਈ ਦੋ ਕੰਮ ਸਾਨੂੰ ਵੀ ਗਿਣਾ ਦਿਓ।
ਹੈਂ?
ਦੋ ਵਧੀਆ ਕੰਮ ਸਾਨੂੰ ਵੀ ਗਿਣਾ ਦਿਓ ਜਿਹੜੇ ਤੁਹਾਨੂੰ ਲੱਗਦੇ ਹੁਣ।
ਪਹਿਲੀ ਗੱਲ ਹੈ ਮੋਦੀ ਦਾ
BSF ਨੂੰ ਜਿਹੜੇ ਮੰਨ ਲਓ ਆਰਡਰ ਦਿੱਤਾ ਹੋਇਆ ਹੈ, ਜੰਮੂ ਤੇ ਪੱਥਰ ਨਹੀਂ ਪੈਂਦੇ, ਉਹ ਵਧੀਆ ਲੱਗਦਾ ਸਭ ਤੋਂ ਵਧੀਆ। ਅਗਲੇ ਚਾਹੇ ਕਰੇ ਨਾ ਕਰੇ, ਸਭ ਤੋਂ ਪਹਿਲਾਂ ਦਿਲ ਦੀ ਗੱਲ ਹੈ ਉਹ ਹੈ, ਚਾਹੇ ਹੋਰ ਕੰਮ ਨਾ ਕਰੇ। ਦੇਸ਼ ਦੇ ਅੰਦਰ ਜਿਹੜੇ ਆ ਬਾਹਰ ਦੀ ਇੰਨੀ ਮਾਰ ਨਹੀਂ ਹੁੰਦੀ ਜੇ ਦੇਸ਼ ਦੇ ਘੁਸਪੈਠੀਏ ਕਰਦੇ ਨਾ, ਇੰਨੀ ਦੇਰ ਦੀ ਬਾਹਰ ਦਾ ਨਹੀਂ ਕਰਦਾ ਜਿੰਨਾ ਉਹ ਮਜ਼ਾ ਆਉਂਦਾ ਹੈ।
ਹਾਂਜੀ, ਹੋਰ ਕੋਈ ਇੱਕ ਹੋਰ ਕੰਮ ਕਰਨਾ ਤੁਹਾਨੂੰ ਇੱਕ ਹੋਇਆ ਤਾਂ?
ਰਾਮ ਮੰਦਰ।
ਹਾਂਜੀ, ਰਾਮ ਮੰਦਰ ਵਿਕਾਸ ਆ।
ਰਾਮ ਕਰਤਾਰਪੁਰ।
ਰਾਮ ਮੰਦਰ ਵਿਕਾਸ ਆ।
ਹੈਂ?
ਰਾਮ ਮੰਦਰ ਵਿਕਾਸ ਆ।
ਵਿਕਾਸ ਹੀ ਹੈ, ਰੋਜ਼ਗਾਰ ਮਿਲੂਗਾ ਸਾਰਿਆਂ ਨੂੰ, ਰੋਜ਼ਗਾਰ ਹੈ ਉੱਥੇ। ਜਿਹੜੇ ਮੰਨ ਲਓ ਜੇ ਮਿਠਾਈ ਦਾ ਕੰਮ ਕਰੂਗਾ, ਝੰਡੇ ਦਾ ਕੰਮ, ਝੰਡਾ ਹੀ ਲਾ ਕੇ ਰੱਖੂਗਾ ਰਾਮ ਦਾ, ਉਹ ਉਹਦੇ ਨਹੀਂ ਕੰਮ ਹੈ, ਸਾਰਾ ਕੰਮ ਮਿਲਦਾ ਹੈ।
ਦੇਖਦੇ ਆ ਬਾਈ ਉਹਨਾਂ ਦੀ ਕੀ ਆ ਸਲਾਹ, ਇਸ ਵਾਰ ਵੋਟ ਮੋਦੀ ਨੂੰ ਪਾਵਾਂਗੇ। ਆ ਬਾਈ ਜੀ, ਬਾਈ ਜੀ ਵੋਟ ਕਿਹਨੂੰ ਪਾਓਗੇ ਇਸ ਵਾਰ?
ਇਸ ਵਾਰ ਕਾਂਗਰਸ ਨੂੰ ਬਾਈ।
ਕਾਂਗਰਸ ਨੂੰ। ਹੋਰ ਦੇਖੋ ਲੋਕਾਂ ਨਾਲ ਗੱਲਬਾਤ ਕਰਦੇ ਆ। ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਵੋਟ ਦਾ ਵੀ ਜਦੋਂ ਜਾਵਾਂਗੇ ਤੇ ਜਦੋਂ ਉਦੋਂ ਹੀ ਪਤਾ ਲੱਗੂ, ਜਦੋਂ ਪਹਿਲੇ ਨੰਬਰ ਤੇ ਪਹੁੰਚੇ ਆਏ ਤਾਂ ਉਹਦੇ ਮਸ਼ੀਨਾਂ ਦੇਖ ਕੇ ਪਤਾ ਲੱਗੂ।
ਤੁਹਾਨੂੰ ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦਾ, ਕਿਹੜੀ ਸਰਕਾਰ ਦੇ ਕੰਮ ਵਧੀਆ ਲੱਗਦੇ ਆ?
ਸਰਕਾਰ ਦਾ ਕੋਈ ਵੀ ਨਹੀਂ ਵਧੀਆ, ਸਾਡਾ ਤਾਂ ਉਹੀ ਚਰਖਾ ਚੱਲੀ ਜਾਂਦਾ। ਸਰਕਾਰ ਕਾਹਦੀ ਆ? ਆ ਭੁੰਡੀਆਂ ਵੇਖੋ, ਕੋਈ ਹੈ ਇਹਨਾਂ ਦੀ ਮਾੜਾ ਮੋਟਾ? ਸਾਡੇ ਕੋਲ ਤਾਂ ਉਹੀ ਰਕਸ਼ਾ ਹੀ ਆ।
ਮੋਗੇ ਅੰਦਰ ਆਏ ਫਾਈਨਲੀ ਭੁੰਡੀ।
ਭਾਈ ਤੁਹਾਡੀ ਵੋਟ?
ਪਾਣੀ ਨਹੀਂ ਕਿਸੇ ਨੂੰ।
ਅੱਛਾ, ਕਿਸੇ ਨੂੰ ਨਹੀਂ ਪਾਉਣੀ। ਆਂਟੀ ਖੜੇ ਆ, ਆਂਟੀ ਵੋਟ ਕਿਹਨੂੰ ਪਾਓਗੇ ਇਸ ਵਾਰ?
ਅੰਮ੍ਰਿਤਪਾਲ।
ਅੰਮ੍ਰਿਤਪਾਲ। ਅੱਛਾ, ਭਾਈ ਸਰਬਜੀਤ ਖਾਲਸਾ ਜੀ ਨੂੰ। ਠੀਕ ਹੈ ਜੀ। ਹੋਰ ਦੇਖਦੇ ਆ, ਤੁਹਾਡੀ ਵੋਟ ਕਿਹਨੂੰ ਪਾਓਗੇ ਜੀ?
ਅਸੀਂ ਨਹੀਂ ਹਜੇ ਕੁਝ ਨਹੀਂ ਦੱਸ ਸਕਦੇ।
ਅਜੇ ਕੁਝ ਨਹੀਂ ਦੱਸ ਸਕਦੇ। ਹੋਰ ਲੋਕਾਂ ਨਾਲ ਗੱਲਬਾਤ ਕਰਦੇ ਆ, ਚੱਲਦੇ ਆ ਹਲਕਾ ਫਰੀਦਕੋਟ ਵਾਸੀਆਂ ਨਾਲ ਕਰਦੇ ਆ ਰਾਏ, ਕਿਹਨੂੰ ਵੋਟ ਪਾ ਕੇ ਇਸ ਵਾਰ ਦਿੱਲੀ ਭੇਜਣਗੇ। ਗੱਲ ਕਰ ਲਈ aam aadmi party ਤੋਂ ਕਰਮਜੀਤ ਅਨਮੋਲ ਚੋਣ ਮੈਦਾਨ 'ਚ ਨੇ, ਭਾਈ ਸਰਬਜੀਤ ਸਿੰਘ ਖਾਲਸਾ ਆਜ਼ਾਦ ਉਮੀਦਵਾਰ ਦੇ ਤੌਰ ਤੇ election ਲੜ ਰਹੇ ਨੇ। ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ?
ਸਰਬਜੀਤ ਸਿੰਘ ਜੀ।
ਕਾਰਨ?
ਕਾਰਨ ਜੀ ਬਸ ਖਾਲਸਾ ਰਾਜ ਚਾਹੁੰਦੀ।
ਠੀਕ ਹੈ ਜੀ। ਤੁਹਾਡੀ ਵੋਟ?
ਸਰਬਜੀਤ ਸਿੰਘ।
ਕੱਲੀ ਵੋਟ ਹੀ ਪਾਓਗੇ, ਸਿੱਖੀ ਸਰੂਪ ਚ ਵੀ ਆਓਗੇ?
ਸਾਰਾ ਕੁਝ ਆਵਾਂਗੇ ਜੀ।
ਅੱਛਾ, ਠੀਕ ਹੈ ਜੀ। ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ ਹਲਕਾ ਫਰੀਦਕੋਟ ਵਾਸੀਆਂ ਦੀ ਕੀ ਆ ਰਾਏ। ਜ਼ਿਲ੍ਹਾ ਮੋਗੇ ਖੜੇ ਆ, ਜਾਣਦੇ ਆ ਕਿਹਨੂੰ ਵੋਟ ਪਾ ਕੇ ਜਿਤਾਉਣਗੇ। ਸਰ, ਵੋਟ ਕਿਹਨੂੰ ਪਾਓਗੇ?
ਵੋਟ ਬਾਈ ਸਰਬਜੀਤ ਸਿੰਘ ਨੂੰ।
ਕਾਰਨ?
ਕਾਰਨ ਵੀ ਸਾਰਿਆਂ ਨੂੰ ਦੇਖ ਲਿਆ, ਇੱਕ ਵਾਰੀ ਮੌਕਾ ਆਪਾਂ ਪੰਥ ਦੇ ਤਰਫ ਜਾ ਕੇ ਦੇਖਣਾਗਾ।
ਕੱਲੀ ਵੋਟ ਪਾਓਗੇ, ਸਿੱਖੀ ਸਰੂਪ ਚ ਵੀ ਆਓਗੇ ਨਾਲ?
ਸਿੱਖੀ ਸਰੂਪ ਚ ਵੀ ਦੇਖਾਂਗੇ ਜਦੋਂ ਮੌਕਾ ਮਿਲਿਆ।
ਠੀਕ ਹੈ। ਭਾਈ ਤੁਹਾਡੀ ਵੋਟ?
Aam Aadmi party.
ਠੀਕ ਹੈ। ਤੁਹਾਡੀ ਵੋਟ?
ਸਰਬਜੀਤ ਸਿੰਘ।
ਸਰਬਜੀਤ ਖਾਲਸਾ। ਹਾਂ, ਮੈਡਮ ਖੜੇ ਆ। ਮੈਡਮ, ਵੋਟ ਕਿਹਨੂੰ ਪਾਓਗੇ?
ਸਰਬਜੀਤ ਸਿੰਘ ਖਾਲਸਾ ਜੀ।
ਠੀਕ ਆ। ਤੁਹਾਡੀ ਵੋਟ ਜੀ?
ਸਰਬਜੀਤ ਸਿੰਘ ਖਾਲਸਾ ਨੂੰ।
ਭਾਈ ਤੁਹਾਡੀ ਵੋਟ?
ਸਰਬਜੀਤ ਨੂੰ ਜੀ।
ਕਾਰਨ?
ਕਾਰਨ ਜੀ ਉਹ ਵਧੀਆ ਸਿੱਖ ਇਤਿਹਾਸ ਦੀ ਦੱਸਦੇ ਆ।
ਕੱਲੀ ਵੋਟ ਹੀ ਪਾਓਗੇ ਕਿ ਸਿੱਖੀ ਸਰੂਪ ਚ ਵੀ ਆਓਗੇ ਨਾਲ?
ਸਿੱਖੀ ਸਰੂਪ ਚ ਵੀ ਆਵਾਂਗੇ।
ਠੀਕ ਹੈ, ਕੱਲੀ ਵੋਟ ਨਹੀਂ।
ਇਮਾਨਦਾਰੀ ਤੇ ਉਦੋਂ ਵੱਡੀ ਕੁਰਬਾਨੀ ਹੈ ਕਿਹਦੀ ਆ?
ਹਾਂਜੀ ਹਾਂਜੀ। ਆ ਬਾਈ ਜੀ ਤੁਹਾਡੀ ਵੋਟ?
ਵੀਰੇ ਮੈਨੂੰ ਐ ਲੱਗਦਾ ਵੀ ਜੇ ਤਾਂ ਇਹਨਾਂ ਨੇ ਬਚਾਉਣਾ ਵਾ ਆਪਦਾ ਪੰਜਾਬ ਨੂੰ ਨਸ਼ੇ ਪੱਤੇ ਤੋਂ, ਤੇ ਫਿਰ ਉਹ ਖਾਲਸੇ ਨੂੰ ਸਪੋਰਟ ਕਰਨਾ ਚਾਹੀਦਾ ਵਾ।
ਠੀਕ ਹੈ।
ਮੈਂ ਵੀ ਵੋਟ ਉਹਨੂੰ ਪਾਉਂਗਾ, ਮੇਰੀ ਫੈਮਿਲੀ ਵੀ ਉਹਨੂੰ ਪਾਊ।
ਭਾਈ ਅੰਮ੍ਰਿਤਪਾਲ ਨੂੰ, ਭਾਈ ਸਾਹਿਬ ਜੀ ਖਾਲਸਾ ਨੂੰ ਵੋਟ ਪਾਉਣਗੇ। ਭਾਈ ਤੁਹਾਡੀ ਵੋਟ? ਹਾਂਜੀ, ਤੁਹਾਡੀ ਵੋਟ?
ਬਣੀ ਨਹੀਂ ਹਲੇ।
ਸਰਬਜੀਤ ਨੂੰ ਬਈ।
ਠੀਕ ਆ। ਅੰਕਲ ਤੁਹਾਡੀ ਵੋਟ?
ਬਣੀ ਹੋਈ ਆ।
ਕਿਹਨੂੰ ਪਾਓਗੇ ਫਿਰ?
ਜਿਹੜਾ ਦੇਸ਼ ਲਈ ਚੰਗਾ ਕਰੂਗਾ।
ਕਿਹੜਾ ਲੱਗਦਾ ਤੁਹਾਨੂੰ ਚੰਗਾ?
ਇਹ ਤਾਂ ਉੱਥੇ ਹੀ ਦੱਸਾਂਗੇ ਪਰਚੀ ਵਾਲੀ ਅੰਦਰ ਜਾ ਕੇ।
ਨਹੀਂ ਨਹੀਂ, ਪਤਾ ਵਾ, ਸੋਚਿਆ ਵਾ, ਕਰਾਂਗੇ।
ਪਰ ਦੱਸਣਾ ਨਹੀਂ ਹੈਗਾ। ਕਈਆਂ ਨੇ ਸੋਚ ਲਿਆ ਪਰ ਕਈ ਦੱਸਣ ਤੋਂ ਇਹ ਗੁਰੇਜ਼ ਕਰਦੇ ਨੇ, ਕਹਿੰਦੇ ਦੱਸਣਾ ਨਹੀਂ ਹੈਗਾ। ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਕਮਲ ਨੂੰ, ਫੁੱਲ ਵਾਲੇ ਨੂੰ।
ਅਰੇ ਫੁੱਲ ਵਾਲੇ ਨੂੰ ਵੋਟ ਪਾਉਣਗੇ, ਹੰਸਰਾਜ ਹੰਸ ਨੂੰ। ਦੇਖਦੇ ਆ, ਹੋਰ ਲੋਕਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਹਲਕਾ ਮੋਗੇ ਵਾਸੀ ਦੀ ਕੀ ਆ ਰਾਏ। ਸਰ, ਵੋਟ ਕਿਹਨੂੰ ਪਾਓਗੇ ਇਸ ਵਾਰ? ਵੋਟ ਕਿਹਨੂੰ ਪਾਓਗੇ?
ਕਾਂਗਰਸ ਨੂੰ, ਕਾਂਗਰਸ ਨੂੰ।
ਕਾਂਗਰਸ ਨੂੰ। ਤੁਹਾਡੀ ਵੋਟ?
ਕਾਲੀ ਝੰਡੀ।
ਕਾਲੀ ਝੰਡੀ ਹੈ, ਕਿਸੇ ਨੂੰ ਨਹੀਂ ਵੋਟ ਪਾਉਣੀ। ਤੁਹਾਡੀ ਵੋਟ?
ਝਾੜੂ ਵਾਲੇ ਨੂੰ ਪਾਉਂਗਾ ਵੋਟ, ਝਾੜੂ ਵਾਲੇ ਨੂੰ।
ਝਾੜੂ ਵਾਲੇ ਨੂੰ।
ਹਾਂਜੀ।
ਭਾਈ, ਤੁਹਾਡੀ ਵੋਟ?
ਅਸੀਂ ਅਜੇ ਤੱਕ ਪਾਈ ਨਹੀਂ, ਵੇਖਾਂਗੇ ਐਤਕੀ ਕਿਵੇਂ ਲੋਟ ਆ ਗਿਆ।
ਅੱਗੇ ਤੱਕ ਪਾਈ ਨਹੀਂ?
ਹਾਂ ਨਾ, ਐਤਕੀ
ਪਾਓਗੇ? ਇਸ ਵਾਰ ਪਾਓਗੇ?
ਐਤਕੀ ਪਾਵਾਂਗੇ, ਮਨ ਨਹੀਂ ਅਜੇ ਬਣਿਆ ਕਿਹਨੂੰ ਪਾਉਣੀ।
ਮਨ ਨਹੀਂ ਬਣਿਆਗਾ। ਆਓ ਲੋਕਾਂ ਨਾਲ। ਮੈਡਮ, ਤੁਹਾਡੀ ਵੋਟ? ਕਾਂਗਰਸ ਨੂੰ। ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ ਮੋਗੇ ਵਾਸੀ ਦੀ ਕੀ ਹੈ। ਸਰ, ਵੋਟ ਕਿਹਨੂੰ ਪਾਓਗੇ?
ਹਾਂਜੀ।
ਵੋਟ ਕਿਹਨੂੰ ਪਾਓਗੇ?
ਵੋਟ ਪਾਵਾਂਗੇ।
ਕਿਹਨੂੰ?
ਹੈ ਕਰਮਜੀਤ ਅਨਮੋਲ।
ਕਰਮਜੀਤ ਅਨਮੋਲ ਨੂੰ, aam aadmi party ਨੂੰ। ਭਾਈ, ਤੁਹਾਡੀ ਵੋਟ?
ਬਾਅਦ ਚ ਕਰਦਾ। ਹਾਂਜੀ ਸਰ।
ਤੁਹਾਡੀ ਵੋਟ?
ਵੋਟ ਸਰ ਜਿਹੜੀ ਪਾਰਟੀ ਵਧੀਆ ਲੱਗੂ, ਮਨ ਕੀਤਾ ਪਾ ਦਾਂਗੇ।
ਹਜੇ ਮਨ ਨਹੀਂ ਕੀਤਾ?
ਹਾਂਜੀ, ਹਜੇ ਮਨ ਬਣਾਵਾਂਗੇ ਜੀ।
ਤੁਹਾਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਮੈਨੂੰ ਤਾਂ ਕੋਈ ਵੀ ਨਹੀਂ ਵਧੀਆ ਲੱਗਾ, ਸਹੀ ਦੱਸਾਂ ਜੀ।
ਭਾਈ, ਤੁਹਾਡੀ ਵੋਟ?
ਸਰ ਹਲੇ ਦੇਖਾਂਗੇ।
ਹਾਂਜੀ।
ਦੇਖਾਂਗੇ।
ਹਜੇ ਦੇਖਣਾ ਵਾ। ਭਾਈ, ਤੁਹਾਡੀ ਵੋਟ?
ਸਾਡੀ ਵੋਟ ਬਣੀ ਨਹੀਂ ਹਲੇ ਬਈ।
ਹਜੇ ਵੋਟ ਨਹੀਂ ਬਣੀ ਹੈਗੀ। ਬਾਈ ਖੜਾ। ਬਾਈ, ਵੋਟ ਬਣ ਗਈ ਤੇਰੀ?
ਬਈ ਵੋਟ ਤਾਂ ਸਾਡੀ ਬਣ ਗਈ।
ਮਾਤਾ, ਵੋਟ ਕਿਹਨੂੰ ਪਾਏਂਗੀ?
ਭਾਈ, ਜਿਹਨੂੰ ਤੁਸੀਂ ਕਹੋਗੇ ਪਾ ਦਿਆਂਗੇ।
ਨਹੀਂ, ਕਿਹੜੀ ਸਰਕਾਰ ਦੇ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਝਾੜੂ ਨੂੰ ਕਹਿੰਦੀ ਆ।
ਤੁਹਾਡੀ ਵੋਟ ਜੀ?
ਝਾੜੂ ਨੂੰ।
ਝਾੜੂ ਨੂੰ, Bhagwant Mann, Bhagwant Mann. ਆਓ ਹੋਰ ਲੋਕਾਂ ਨਾਲ ਮੈਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਹਲਕਾ ਮੋਗਾ ਵਾਸੀਆਂ ਦੀ ਕੀ ਆ ਰਾਏ, ਕਿਹਨੂੰ ਵੋਟ ਪਾ ਕੇ ਇਸ ਵਾਰ ਦਿੱਲੀ ਭੇਜਣਗੇ। ਕਰਦੇ ਹਾਂ ਲੋਕਾਂ ਨਾਲ ਗੱਲਬਾਤ। ਨਿਕਲੇ ਹੋਏ ਪੰਜਾਬ ਬਾਜ਼ਾਰ ਦੇ ਵਿੱਚ। ਭਾਜੀ, ਵੋਟ ਕਿਹਨੂੰ ਪਾਓਗੇ? ਅੱਛਾ ਜੀ, ਇਹਨਾਂ ਰੋਕਿਆ ਹੀ ਨਹੀਂ ਹੈਗਾ। ਆਓ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ, ਜਾਣਦੇ ਹਾਂ। ਭਾਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਸਰਬਜੀਤ ਸਿੰਘ ਨੂੰ ਪਾਵਾਂਗੇ।
ਕਾਰਨ?
ਬਸ ਵੈਸੇ ਉਹਨਾਂ ਨਾਲ ਪਾਵਾਂਗੇ।
ਅੱਛਾ, ਠੀਕ ਹੈ। ਭਾਈ, ਤੁਹਾਡੀ ਵੋਟ?
ਜੀ ਬਹੁਤ ਵੱਡੀ ਹੈ ਜੀ ਉਹਨਾਂ ਦੀ, ਜਿਹੜੀ ਉਹਨਾਂ ਦੇ ਜਿਹੜਾ ਕੁਰਬਾਨੀ ਬਹੁਤ ਵੱਡੀ ਕੀਤੀ ਉਹਨਾਂ ਨੇ।
ਠੀਕ ਹੈ ਜੀ। ਆਓ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਲੋਕਾਂ ਦੀ ਕੀ ਰਾਏ। ਸਰ, ਵੋਟ ਕਿਹਨੂੰ ਪਾਓਗੇ?
ਹਾਂਜੀ।
ਵੋਟ ਕਿਹਨੂੰ ਪਾਓਗੇ?
ਵੋਟ ਵਾਸਤੇ ਮਨ ਕੀਤਾ ਪਾ ਦਾਂਗੇ ਜੀ।
ਮਨ ਨਹੀਂ ਕੀਤਾ।
ਜਿਹੜਾ ਚੰਗਾ ਲੱਗੇਗਾ ਪਾ ਦਾਂਗੇ ਜੀ।
ਤੁਹਾਡੀ ਵੋਟ ਜੀ? ਵੋਟ ਕਿਹਨੂੰ ਪਾਓਗੇ?
ਵੋਟ ਕਿਹਨੂੰ ਪਾਈਏ ਯਾਰ, ਕੋਈ ਨਵਾਂ ਜਿਹਾ ਪਾਰਟੀ ਚੁਣਾਂਗੇ ਜਿਹੜਾ ਕੰਮਕਾਰ ਕਰੇ। ਤੇ ਕਿਉਂਕਿ ਅੱਗੇ ਤਾਂ ਪਿਛਲੀਆਂ ਸਰਕਾਰਾਂ ਨੇ ਕੁਝ ਵੀ ਨਹੀਂ ਕੀਤਾ। ਅਸੀਂ ਇਹ ਚਾਹੁੰਦੇ ਹਾਂ ਵੀ ਨਵੀਂ ਸਰਕਾਰ ਕੋਈ ਬਣੇ ਤਾਂ ਕੋਈ ਜਿਹੜੇ ਕੰਮ ਲੈ ਜਾ।
ਨਸ਼ਿਆਂ ਨੇ ਜਵਾਨੀ ਗਲਤੀ ਹੈ।
ਠੀਕ ਹੈ। ਤੁਹਾਡੀ ਵੋਟ ਬਾਈ ਜੀ?
ਦੇਖਾਂਗੇ, ਵਿਚਾਰਾਂਗੇ।
ਹਜੇ ਵਿਚਾਰਦਾ। ਆਂਟੀ, ਮਾਤਾ, ਵੋਟ ਕਿਹਨੂੰ ਪਾਓਗੇ ਇਸ ਵਾਰ?
ਜਿਹਨੂੰ ਕਹੋਗੇ ਦੱਸ ਦੇ।
ਤੁਹਾਨੂੰ ਕਿਹੜੀ ਸਰਕਾਰ ਦੇ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਕਿਸੇ ਨੇ ਨਹੀਂ ਬਣਾਏ ਕੁਛ।
ਕਿਸੇ ਨੇ ਨਹੀਂ ਕੀਤਾ। ਤੁਹਾਡੀ ਵੋਟ ਬਾਈ ਜੀ?
ਕਿਸੇ ਨੇ ਨਹੀਂ ਜੀ ਕੋ ਕੀਤਾ।
ਸਾਡੇ ਤਾਂ ਕਮਰਿਆਂ ਦੇ।
ਬਾਈ ਜੀ, ਤੁਹਾਡੀ ਵੋਟ?
ਵੋਟ ਝਾੜੂ ਨੂੰ ਪਾਵਾਂਗੇ ਜੀ।
ਝਾੜੂ ਨੂੰ ਵੋਟ ਪਾਓਗੇ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਅੰਮ੍ਰਿਤਪਾਲ ਨੂੰ ਆਪਣੀ।
ਅੰਮ੍ਰਿਤਪਾਲ ਨੂੰ ਵੋਟ ਪਾਓਗੇ। ਆਂਟੀ, ਵੋਟ ਕਿਹਨੂੰ ਪਾਓਗੇ?
ਹਾਂਜੀ।
ਵੋਟ ਕਿਹਨੂੰ ਪਾਓਗੇ?
ਵੋਟ ਪਾਵਾਂਗੇ, ਕਿਹੜਾ ਆ ਗਿਆ ਸਰਕਾਰ, ਪਾਵਾਂ ਤੇ ਨਵੀਂ ਸਰਕਾਰ ਨੂੰ।
ਕਾਂਗਰਸ ਤੁਹਾਡੀ?
ਕਾਂਗਰਸ ਨੂੰ।
ਕਾਂਗਰਸ, ਕਾਂਗਰਸ। ਬਾਈ ਜੀ, ਤੁਹਾਡੀ ਵੋਟ?
ਝਾੜੂ ਨੂੰ ਜੀ, ਝਾੜੂ
ਨੂੰ। ਠੀਕ ਹੈ ਯਾਰ, ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ ਹਲਕਾ ਮੋਗਾ ਵਾਸੀਆਂ ਦੇ ਕੀ ਆ ਰਿਹਾ। ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਹਾਂਜੀ।
ਵੋਟ ਕਿਹਨੂੰ ਪਾਓਗੇ?
ਵੋਟ ਪਾਵਾਂਗੇ kejriwal ਦਾ ਲੱਗਦਾ ਜੀ।
ਅੱਛਾ, bhagwant mann ਸਾਹਿਬ ਨੂੰ। ਠੀਕ ਹੈ ਜੀ। ਆਓ ਤੁਹਾਡੀ ਵੋਟ ਦਾ ਹੋਰ ਲੋਕਾਂ ਨਾਲ ਕਰਦੇ ਆ ਗੱਲਬਾਤ, ਜਾਣਦੇ ਆ ਹਲਕਾ ਮੋਗਾ ਵਾਸੀਆਂ ਦੇ ਕੀ ਆ ਰਿਹਾ। ਮਾਤਾ, ਵੋਟ ਕਿਹਨੂੰ ਪਾਏਂਗੇ ਇਸ ਵਾਰ?
ਭਰਾਵਾ, ਜਿੱਥੇ ਘਰ ਦੇ ਕਹਿਣਗੇ ਪਾ ਦਾਂਗੇ।
ਅੱਛਾ, ਤੂੰ ਸੋਚ ਰਹੀ ਹੈ, ਤੂੰ ਆਪਦੇ ਹਿਸਾਬ ਨਹੀਂ ਪਾਉਣਾ।
ਜਿੱਥੇ ਆਪਦੇ ਘਰ ਦੇ।
ਮਾਤਾ, ਤੁਹਾਡੀ ਵੋਟ?
ਕਾਂਗਰਸ।
ਕਾਂਗਰਸ। ਬਾਈ, ਵੋਟ ਕਿਹਨੂੰ ਪਾਏਗਾ ਇਸ ਵਾਰ?
badal ਨੂੰ, badal ਨੂੰ।
badal ਸਰਕਾਰ ਦਾ ਕਈ ਇੱਕ ਕੰਮ ਵਧੀਆ?
ਹਾਂਜੀ ਹਾਂਜੀ।
ਕਿਹੜਾ ਵਾ?
ਕਿਉਂਕਿ ਉਹ ਗਰੀਬਾਂ ਨੂੰ ਸਹੂਲਤਾਂ ਸਾਰੀਆਂ ਦਿੰਦਾ।
ਠੀਕ ਹੈ, ਤੁਹਾਡੀ ਵੋਟ ਬਾਈ ਜੀ?
ਯਾਰ, bhagwant mann ਨੇ ਬਹੁਤ ਕੰਮ ਕੀਤੇ ਬਾਈ, ਨਜ਼ਾਰਾ ਹੀ ਲਿਆਇਆ, ਬਹੁਤ ਦਿੱਤੇ ਨੇ ਨੌਕਰੀਆਂ।
ਬਾ ਬੱਸ ਤੇ ਚੜ੍ਹਦੇ ਆ, ਬਾਈ ਉਹਨਾਂ ਨਾਲ ਕਰਦੇ ਆ ਗੱਲਬਾਤ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਕਾਂਗਰਸ।
ਤੁਹਾਡੀ ਵੋਟ ਜੀ?
ਕਾਂਗਰਸ।
ਅੱਛਾ ਜੀ, ਆਹ ਬਾਈ ਬੈਠਾ। ਬਾਈ, ਵੋਟ ਕਿਹਨੂੰ ਪਾਏਗਾ?
ਆਪਣੀ ਤਾਂ ਬਣੀ ਹੋਈ ਨਹੀਂ।
ਬਣੀ ਹੋਈ ਨਹੀਂ ਹੈਗੀ, ਇਹ ਨਿਆਣਾ ਵਾ। ਬਾਈ, ਤੁਹਾਡੀ ਵੋਟ?
ਦੇਖਾਂਗੇ ਜੀ ਅਜੇ।
ਬਾਈ ਦੇਖਾਂਗੇ। ਬਾਬਾ ਜੀ, ਤੁਹਾਡੀ ਵੋਟ ਕਿਹਨੂੰ ਪਾਓਗੇ?
ਸਾਡੀ ਵੋਟ ਤਾਂ ਖਾਲਿਸਤਾਨ ਨੂੰ।
ਖਾਲਿਸਤਾਨ ਨੂੰ, ਭਾਈ ਸਰਬਜੀਤ ਖਾਲਸਾ ਜੀ। ਤੁਹਾਡੀ ਵੋਟ ਬਾਈ ਜੀ? ਤੁਹਾਡੀ ਵੋਟ ਅੰਕਲ ਜੀ? ਆਓ, ਤੁਹਾਡੀ ਵੋਟ ਬਾਈ ਜੀ?
ਅਪਲਾਈ ਨਹੀਂ ਕੀਤੀ ਭਰਾ।
ਅਪਲਾਈ ਨਹੀਂ ਕੀਤੀ ਹੈਗੀ। ਤੁਹਾਡੀ ਵੋਟ?
ਕਾਂਗਰਸ ਨੂੰ।
ਕਾਂਗਰਸ ਨੂੰ। ਬਾਈ, ਤੁਹਾਡੀ ਵੋਟ?
ਅਕਾਲੀਆਂ ਨੂੰ ਵੀਰੇ।
ਅਕਾਲੀਆਂ। ਤੁਹਾਡੀ ਵੋਟ ਬਾਈ ਜੀ?
ਅੰਮ੍ਰਿਤਪਾਲ।
ਤੁਹਾਡੀ ਵੋਟ?
ਅੰਮ੍ਰਿਤਪਾਲ।
ਅੱਛਾ, ਠੀਕ ਹੈ ਬਾਈ। ਤੁਹਾਡੀ ਵੋਟ ਬਾਈ ਜੀ?
ਅੰਮ੍ਰਿਤਪਾਲ।
ਅੰਮ੍ਰਿਤਪਾਲ, ਠੀਕ ਹੈ ਜੀ। ਤੁਹਾਡੀ ਵੋਟ ਬਾਈ? ਤੁਹਾਡੀ ਵੋਟ?
ਅੰਮ੍ਰਿਤਪਾਲ।
ਅੰਮ੍ਰਿਤਪਾਲ। ਤੁਹਾਡੀ ਵੋਟ ਕਿਹਨੂੰ ਪਾਓਗੇ?
ਹਾਂਜੀ।
ਵੋਟ ਕਿਹਨੂੰ ਪਾਓਗੇ?
ਵੋਟ ਪਾਵਾਂਗੇ ਸਰਬਜੀਤ ਸਿੰਘ ਨੂੰ ਜੀ।
ਸਰਬਜੀਤ ਖਾਲਸਾ। ਤੁਹਾਡੀ ਵੋਟ ਜੀ? ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਹਾਂਜੀ।
ਵੋਟ ਕਿਹਨੂੰ ਪਾਓਗੇ?
ਵੋਟ ਬਾਈ ਜਿੱਥੇ ਸੂਤ ਲੱਗਾ ਉੱਥੇ ਪਾ ਹੀ ਦੇਣੀ ਆਪਾਂ।
ਕਿਹੜੀ ਸਰਕਾਰ ਦੇ ਜਿਹੜੇ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਕਾਂਗਰਸ ਨੂੰ।
ਤੁਹਾਡੀ ਵੋਟ ਜੀ?
ਕਾਂਗਰਸ।
ਅੱਛਾ, ਤੁਹਾਡੀ ਵੋਟ ਕਾਂਗਰਸ ਨੂੰ। ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਅਸੀਂ ਬਣੇ ਅਕਾਲੀਆਂ ਨੂੰ।
akali dal ਸਰਕਾਰ ਦਾ ਕੋਈ ਇੱਕ ਕੰਮ ਵਧੀਆ?
ਹਾਂਜੀ।
ਗਿਣਾ ਦਿਓ ਸਾਨੂੰ ਵੀ।
ਬਹੁਤ ਵਧੀਆ।
ਕੋਈ ਇੱਕ ਗਿਣਾ ਦਿਓ।
ਇਹ ਸਾਰੇ ਕੰਮ ਗਵਰਨਮੈਂਟ ਸਰੀਰ ਵਾਲੇ ਨੇ ਕਰਾਏ ਆ।
ਅੱਛਾ ਜੀ।
ਬਠਿੰਡੇ ਕਿੰਨੇ ਬਠਿੰਡਾ ਇਹ ਹਸਪਤਾਲ ਬਣੇ ਵਾ ਉਹਨਾਂ ਮੁੰਡੇ ਮੁੰਡੇ।
ਹਾਂਜੀ।
ਇਹ ਉਹਨੇ ਬਣਾਇਆ ਇਹ।
ਵਿਰੋਧੀ ਇਹ ਵੀ ਕਹਿੰਦੇ ਆ ਕਿ ਜੇ ਚਿੱਟਾ ਪੰਜਾਬ 'ਚ ਆਇਆ, akali dal ਲੈ ਕੇ ਆਈ ਉਹ ਚੀਜ਼ ਨੂੰ।
ਹਾਂਜੀ।
ਜੇ ਚਿੱਟਾ ਪੰਜਾਬ 'ਚ ਆਇਆ ਜਾਂ ਨਸ਼ਾ ਪੰਜਾਬ 'ਚ ਆਇਆ ਤਾਂ akali dal ਦੀ ਦੇਣ ਆ।
ਨਹੀਂ, ਅਕਾਲੀਆਂ ਦਾ ਕੋਈ ਲੈਣ ਦੇਣ ਨਹੀਂ ਚਿੱਟੇ ਨਾਲ। ਇਹ ਬੜੇ ਹੋਰ ਜਿਹੜੇ ਵੇਚਦੇ ਆ, ਉਹ ਵੇਚਦੇ ਆ, ਉਹ ਨਹੀਂ ਵੇਚਦੇ।
ਠੀਕ ਹੈ ਜੀ। ਆਓ ਬਾਈ, ਤੁਹਾਡੀ ਵੋਟ?
ਵੋਟ ਬੀਜੇਪੀ ਨੂੰ ਵੀਰੇ।
ਬੀਜੇਪੀ ਸੇ ਬੀਜੇਪੀ। ਦੇਖਦੇ ਆ, ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ। ਅੰਕਲ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਵੀਰੇ ਦੇਖੋ, ਅਸੀਂ ਤਾਂ ਵੋਟ ਸਾਡਾ ਅਸੀਂ ਤਾਂ ਉਹ ਕਿਹੜਾ ਚੱਲਦਾ ਫਿਰਦਾ ਚੱਕਰਵਰਤੀ ਫੌਜ ਆ ਸਾਡਾ।
ਸੋਚਿਆ ਨਹੀਂ ਬਾਈ ਉਹਨਾਂ ਦੇ ਵੋਟ ਪਾਉਣ ਬਾਰੇ। ਦੇਖਦੇ ਆ ਇਸ ਵਾਰ ਕਿਹਨੂੰ ਪਾਉਣਗੇ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਅਸੀਂ ਬੀਜੇਪੀ ਨੂੰ ਵੀਰੇ ਯਾਰ।
ਮਾਤਾ, ਤੁਹਾਡੀ ਵੋਟ?
ਸਮਾਂ ਵਿਚਾਰ ਕੇ ਪਾਵਾਂਗੇ ਭਰਾਵਾ, ਜਿਵੇਂ ਘਰ ਦੇ ਮਗਰ
ਵਿਚਾਰ ਕੇ ਪਾਉਣਗੇ ਵੋਟ। ਅੰਕਲ, ਤੁਹਾਡੀ ਵੋਟ?
ਹਾਂਜੀ।
ਵੋਟ ਕਿਹਨੂੰ ਪਾਓਗੇ?
ਜੀ।
ਵੋਟ ਕਿਹਨੂੰ ਪਾਓਗੇ ਵੋਟ?
ਖਾਲਸਾ ਨੂੰ।
ਹਾਂਜੀ।
ਖਾਲਸਾ ਨੂੰ।
ਅੱਛਾ, ਸਰਬਜੀਤ, ਭਾਈ ਸਰਬਜੀਤ ਖਾਲਸਾ। ਇਸ ਵਾਰ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿਹੜੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਖੜੇ ਹੋਏ ਨੇ, ਭਾਈ ਸਰਬਜੀਤ ਸਿੰਘ ਖਾਲਸਾ ਦੀ ਬੜੀ ਚੋਣ ਚਰਚਾ ਵਿੱਚ ਗੱਲਬਾਤ ਹੋ ਰਹੀ ਆ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਕਾਂਗਰਸ ਨੂੰ ਜੀ।
ਕਾਂਗਰਸ ਨੂੰ, ਕਾਂਗਰਸ ਨੂੰ। ਹੋਰ ਦੇਖਦੇ ਆ। ਬਾਈ ਜੀ, ਤੁਹਾਡੀ ਵੋਟ? ਵੋਟ ਕਿਹਨੂੰ ਪਾਓਗੇ?
ਕੋਈ ਨਹੀਂ ਕਹਿ ਸਕਦੇ ਭਰਾ।
ਅੱਛਾ, ਉਹਦੇ ਬਾਈ ਨੇ ਹਾਕ ਮਾਰ ਲਈ, ਬਾਈ ਕੋਲ ਚੱਲਦੇ ਆ, ਬਾਈ ਦੀ ਪੁੱਛਦੇ ਆ ਰਾਏ, ਕਿਹਨੂੰ ਪਾਉਣਗੇ ਵੋਟ ਇਸ ਵਾਰ ਹਲਕਾ Faridkot ਦੇ ਵਾਸੀ ਕਿਹਨੂੰ ਜਿਤਾ ਕੇ ਦਿੱਲੀ ਭੇਜਦੇ ਨੇ, ਦੇਖਣ ਵਾਲਾ ਹੋਵੇਗਾ, ਸਮਾਂ ਦੱਸੇਗਾ। ਬਾਕੀ ਤਾਂ ਲੋਕਾਂ ਦੀ ਲੈਣੇ ਪਏ ਰਾਏ ਤੇ ਜਾਣਦੇ ਆ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਵੋਟ ਆਪਾਂ ਝਾੜੂ ਨੂੰ ਹੀ ਪਾਉਣੀ ਬਾਈ।
ਅੱਛਾ ਜੀ।
ਹਾਂ।
ਝਾੜੂ ਸਰਕਾਰ ਦਾ ਕੋਈ ਇੱਕ ਕੰਮ ਵਧੀਆ?
ਮੈਂ ਕਿਹਾ ਨਜ਼ਾਰਾ ਝਾੜੂ।
ਨਜ਼ਾਰਾ। ਬਾਈ, ਤੁਹਾਡੀ ਵੋਟ?
ਝਾੜੂ ਨੂੰ ਜੀ।
ਝਾੜੂ ਨੂੰ। ਆਓ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਜਿਹਨੂੰ ਕਹਾਂਗਾ ਪਾ ਦਿਆਂਗੇ ਯਾਰ।
ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਸਾਨੂੰ ਸਾਰੀਆਂ ਵਧੀਆ ਨੇ, aam aadmi.
ਅੱਛਾ, ਤੁਹਾਡੀ ਵੋਟ?
ਅੰਮ੍ਰਿਤਪਾਲ ਨੂੰ।
ਅੰਮ੍ਰਿਤਪਾਲ ਨੂੰ। ਠੀਕ ਆ ਜੀ, ਠੀਕ ਆ। ਆਓ ਹੋਰ ਲੋਕਾਂ ਨਾਲ ਗੱਲਬਾਤ ਕਰਦਾ, ਜਾਣਦੇ ਆ ਹਲਕਾ Faridkot ਵਾਸੀਆਂ ਦੀ ਕੀ ਆ ਰਾਏ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਬਣੀ ਨਹੀਂ ਯਾਰ ਹਾਲੇ ਮੇਰੀ ਤਾਂ।
ਤੁਹਾਡੀ ਵੋਟ?
ਵੋਟ ਬਈ ਪਾਵਾਂਗੇ, ਵਧੀਆ ਬੰਦੇ ਨੂੰ ਪਾਵਾਂਗੇ ਕਿਸੇ ਨੂੰ।
ਵਧੀਆ ਬੰਦੇ।
ਵਧੀਆ ਬੰਦੇ ਵਧੀਆ ਬੰਦਾ ਇਹ ਸੋਚਣਾ ਕਿਹੜਾ ਵਾ।
ਜਿਹੜਾ ਲੈ
ਬਾਈ, ਤੁਹਾਡੀ ਵੋਟ?
ਬਣੀ ਆ ਵੀਰੇ।
ਕਿਹਨੂੰ ਪਾਏਗਾ?
ਆਪਾਂ ਵੀਰੇ ਯਾਰ ਕੀ ਪਾਉਣੀ, ਪੈਸੇ ਲੈ ਕੇ।
ਪੈਸੇ ਲੈ ਕੇ ਵੋਟ ਪਾਉਣੀ ਆ, ਜਾਬਾ ਜੀ। ਬਾਈ ਜੀ, ਤੁਹਾਡੀ ਵੋਟ? ਵੋਟ ਬਾਈ, ਵੋਟ ਕਿਹਨੂੰ ਪਾਓਗੇ?
ਪੁੱਛ ਲਾ। ਝਾੜੂ ਨੂੰ ਪਾਵਾਂਗੇ ਜੀ।
ਝਾੜੂ ਨੂੰ। ਮਾਤਾ, ਤੁਹਾਡੀ ਵੋਟ?
ਝਾੜੂ ਨੂੰ ਪਾਵਾਂਗੇ।
ਅੱਛਾ ਜੀ।
ਅਸੀਂ ਕਿਸੇ ਨੂੰ ਨਹੀਂ ਪਾਉਣਾ।
ਅੱਛਾ, ਕਿਸ ਕਿਉਂ?
ਇੱਧਰ ਵੀ ਪੁੱਛ ਲਾ।
ਤੁਹਾਡੀ?
ਆਪਣੀ ਤਾਂ ਗੰਨਾ ਕਿਸਾਨ ਨੂੰ ਜਾਊਗੀ ਬਾਈ।
ਗੰਨਾ ਕਿਸਾਨ ਕਿਹੜਾ? ਕਿ ਉਮੀਦ, ਨਾਮ ਕੀ ਉਮੀਦਵਾਰ ਦਾ?
ਸਰਬਜੀਤ ਸਿੰਘ ਖਾਲਸਾ।
ਭਾਈ ਸਰਬਜੀਤ ਸਿੰਘ ਖਾਲਸਾ, ਠੀਕ ਹੈ ਜੀ। ਦੇਖਦੇ ਆ ਇਸ ਵਾਰ ਹਲਕਾ Faridkot ਦੇ ਵਾਸੀ ਕਿਹਨੂੰ ਜਿਤਾ ਕੇ ਦਿੱਲੀ ਭੇਜਦੇ ਨੇ। ਕਰਦਾ ਲੋਕਾਂ ਨਾਲ ਗੱਲਬਾਤ। ਸਰ, ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਵੋਟ ਜੀ, ਵੋਟ ਜਿਹੜਾ ਚੰਗਾ ਕੰਮ ਕਰੂਗਾ ਉਹਨੂੰ।
ਅੱਛਾ, ਕਿਹੜਾ ਚੰਗਾ ਲੱਗਦਾ?
ਹਾਂ, ਹਜੇ ਤਾਂ ਸਾਨੂੰ ਸਾਰਾ ਦੇਖੀ ਜਾਂਦੇ ਸਾਰਿਆਂ ਨੂੰ ਕੀ ਕਰਦੇ।
ਸਾਰਿਆਂ ਨੂੰ ਦੇਖੀ ਜਾਂਦੇ, ਹਜੇ ਦੇਖਦੇ ਆ ਕਿਹਨੂੰ ਚੰਗਾ ਲੱਗਦਾ ਵਾ। ਵੋਟ ਕਿਹਨੂੰ ਪਾਏਗਾ ਇਸ ਵਾਰ?
ਹਾਂਜੀ।
ਵੋਟ ਕਿਹਨੂੰ ਪਾਏਗਾ?
ਬਾਈ ਸਰਬਜੀਤ ਨੂੰ।
ਹਾਂਜੀ।
ਬਾਈ ਨੂੰ ਪਾਵਾਂਗੇ।
ਸਰਬਜੀਤ ਖਾਲਸਾ ਨੂੰ, ਠੀਕ ਹੈ ਜੀ। ਹੋਰ ਲੋਕ ਆਏ, ਬਾਈ ਖੜਾ। ਬਾਈ, ਵੋਟ ਕਿਹਨੂੰ ਪਾਏਗਾ ਇਸ ਵਾਰ?
ਕਿਸੇ ਨੂੰ ਨਹੀਂ।
ਅੱਛਾ, ਕਿਸੇ ਨੂੰ ਨਹੀਂ ਪਾਉਣੀ। ਹੋਰ ਲੋਕਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਲੋਕਾਂ ਦੀ ਕੀ ਆ ਰਾਏ, ਕਿਹਨੂੰ ਜਿਤਾ ਕੇ ਦਿੱਲੀ ਭੇਜਦੇ ਨੇ ਹਲਕਾ Faridkot ਦੇ ਵਾਸੀ। ਅੱਜ ਜ਼ਿਲ੍ਹਾ ਮੋਗੇ ਦੇ ਮੇਨ ਬਾਜ਼ਾਰ 'ਚ ਖੜੇ ਆ, ਲੋਕਾਂ ਨਾਲ ਕਰਦੇ ਪਏ ਆ ਗੱਲਬਾਤ, ਜਾਣਾਂਗੇ ਲੋਕਾਂ ਦੀ ਕੀ ਰਾਏ, ਕਿਹਨੂੰ ਜਿਤਾਉਂਦੇ ਨੇ ਇਸ ਵਾਰ ਹਲਕਾ ਮੋਗੇ ਤੋਂ। ਜਾਣਦੇ ਆ। ਆਦੇ ਬਾਈ ਜੀ। ਬਾਈ ਜੀ, ਵੋਟ ਕਿਹਨੂੰ ਪਾਓਗੇ? ਵੋਟ ਕਿਹਨੂੰ ਪਾਓਗੇ?
ਜਿਹਨੂੰ ਕਹੋਗੇ ਪਾ ਦਿਆਂਗੇ।
ਤੁਹਾਨੂੰ ਕਿਹਦੇ ਕੰਮ ਵਧੀਆ ਲੱਗਦੇ ਆ?
ਤੁਸੀਂ ਦੱਸੋ, ਤੁਸੀਂ ਤੁਰੇ ਫਿਰਦੇ ਜੇ, ਸਾਨੂੰ ਤਾਂ ਪਤਾ ਨਹੀਂ।
ਨਹੀਂ, ਤੁਹਾਨੂੰ ਤੁਹਾਡੇ ਸਾਹਮਣੇ ਕਿਹਨੂੰ ਪਾਉਣੀ ਚਾਹੀਦੀ ਆ?
ਸਾਰੇ ਇੱਕੋ ਜਿਹੇ ਹੀ ਆ ਹੁਣ।
ਸਾਰੇ ਇੱਕੋ ਜਿਹੇ ਆ। ਤੇ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਹਾਂਜੀ।
ਵੋਟ ਕਿਹਨੂੰ ਪਾਓਗੇ?
ਝਾੜੂ ਨੂੰ ਜੀ।
ਤੁਹਾਡੀ ਵੋਟ?
ਝਾੜੂ ਨੂੰ ਜੀ, ਝਾੜੂ
ਨੂੰ। ਉਹ ਮਾਤਾ ਵੀ ਕਹਿੰਦੀ ਝਾੜੂ ਨੂੰ ਵੋਟ ਪਾਵਾਂਗੇ। ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਜਾਣਦੇ ਆ। ਬਾਈ ਜੀ, ਕਿਹਨੂੰ ਵੋਟ ਕਿਹਨੂੰ ਪਾਓਗੇ?
ਮੇਰਾ ਬਠਿੰਡਾ ਹਲਕਾ ਯਾਰ।
ਹਾਂਜੀ, ਬਠਿੰਡੇ ਚ ਕਿਹਨੂੰ ਪਾਓਗੇ?
ਬਠਿੰਡੇ ਤੇ ਮਨ ਕੀਤਾ ਪਾ ਲਾਂਗੇ ਹੁਣ।
ਮਨ ਨਹੀਂ ਕੀਤਾ ਹੈਗਾ, ਫਿਰ ਜੇ ਕੀਤਾ ਪਾ ਲਾਂਗੇ ਵੋਟ। ਆਹ ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਝਾੜੂ ਨੂੰ ਬਾਈ।
ਝਾੜੂ। ਮਾਤਾ, ਤੁਹਾਡੀ ਵੋਟ?
ਨਹੀਂ ਤਾਂ ਗੰਨੇ ਨੂੰ ਪਾਵਾਂਗੇ।
ਹਾਂਜੀ?
ਗੰਨੇ ਨੂੰ।
ਅੱਛਾ, ਗੰਨੇ ਨੂੰ। ਇਹ ਅੱਡ ਅੱਡ ਗੱਲਾਂ ਨੇ ਦੋਨਾਂ ਦੇ ਪਰਿਵਾਰ ਦੇ ਵਿੱਚ। ਬਾਈ, ਵੋਟ ਕਿਹਨੂੰ ਪਾਓਗੇ?
akali dal ਨੂੰ ਜੀ।
ਅੱਛਾ, akali dal ਨੂੰ। ਆਓ ਹੋਰ ਲੋਕਾਂ ਨਾਲ ਕਰਦੇ ਹਾਂ ਗੱਲਬਾਤ, ਜਾਣਦੇ ਹਾਂ ਹਲਕਾ ਫਰੀਦਕੋਟ ਵਾਸੀਆਂ ਦੀ ਕੀ ਆ ਰਾਏ, ਕਿਹਨੂੰ ਜਿਤਾ ਕੇ ਇਸ ਵਾਰ ਦਿੱਲੀ ਭੇਜਦੇ ਨੇ ਹਲਕਾ ਫਰੀਦਕੋਟ ਦੇ ਵਾਸੀ। ਅੱਜ ਮੋਗਾ ਜ਼ਿਲ੍ਹੇ ਮੋਗੇ ਦੇ ਮੇਨ ਬਾਜ਼ਾਰ 'ਚ ਖੜ੍ਹੇ ਆ, ਲੋਕਾਂ ਨਾਲ ਕਰਦੇ ਪਏ ਆ ਗੱਲਬਾਤ, ਦੇਖਦੇ ਹਾਂ ਇਸ ਵਾਰ ਕਿਹਦੀ ਕਿਸਮਤ ਚਮਕਦੀ ਆ। ਬਾਈ ਜੀ, ਵੋਟ ਕਿਹਨੂੰ ਪਾਓਗੇ? ਆਓ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਹਾਂ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਵੋਟ?
ਹਾਂਜੀ।
Vote BJP.
BJP ਨੂੰ। ਆਓ ਹੋਰ ਲੋਕਾਂ ਨਾਲ ਵੀ ਦੇਖਦੇ ਆ ਇਸ ਵਾਰ ਕਿਹਨੂੰ ਜਿਤਾਉਂਦੇ ਨੇ। ਮੈਡਮ, ਵੋਟ ਕਿਹਨੂੰ ਪਾਓਗੇ ਇਸ ਵਾਰ?
ਹਾਂਜੀ?
ਵੋਟ ਕਿਹਨੂੰ ਪਾਓਗੇ?
badal ਨੂੰ।
badal ਨੂੰ, ਠੀਕ ਹੈ। ਤੁਹਾਡੀ ਵੋਟ ਜੀ?
ਕਾਂਗਰਸ ਨੂੰ।
ਕਾਂਗਰਸ ਨੂੰ। ਬਾਈ ਜੀ, ਵੋਟ ਕਿਹਨੂੰ ਪਾਓਗੇ?
ਵੋਟ ਦਾ ਭਰਾਵਾ ਅੱਗੇ ਕਰਨੀ ਆ, ਤੈਨੂੰ ਕੀ ਦੱਸੀਏ।
ਹਾਂਜੀ।
ਕਿਉਂ, ਕਿਹਨੂੰ ਪਾਈਏ ਵੋਟ?
ਤੁਹਾਡੀ ਵੋਟ ਜੀ?
ਇਹਦਾ ਕਾਂਗਰਸੀ ਆ ਜੀ, ਕੱਟਰ।
ਤੁਹਾਡੀ ਵੋਟ?
ਅਸੀਂ ਵੋਟ ਰਾਜਵਿੰਦਰ ਸਿੰਘ ਧਰਮਕੋਟ।
ਰਾਜਵਿੰਦਰ ਕੌਰ, ਠੀਕ ਹੈ। ਤੁਹਾਡੀ ਵੋਟ ਜੀ?
ਕਾਂਗਰਸ ਨੂੰ ਪਾਉਣੀ।
ਠੀਕ ਹੈ। ਬਾਈ ਜੀ, ਤੁਹਾਡੀ ਵੋਟ?
ਅਸੀਂ ਵੀ ਆਜ਼ਾਦ ਉਮੀਦਵਾਰੀ ਹੈ ਜੀ, ਆਜ਼ਾਦ ਉਮੀਦਵਾਰ ਸਰ।
ਹਾਂਜੀ। ਅੱਛਾ ਹੈ। ਬਾਈ ਜੀ, ਵੋਟ ਕਿਹਨੂੰ ਪਾਓਗੇ ਇਸ ਵਾਰ?
akali dal ਨੂੰ।
akali dal ਨੂੰ। akali dal ਨੂੰ।